ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NEWS ASIA PUNJABI ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫੇਰ ਡਾਕਟਰ ਹਰਨਾਮ ਸਿੰਘ ਜੀ ਤੇ ਅਸੀਂ ਇੱਕ ਵਾਰ ਫੇਰ ਇੱਕ ਨਵੀਂ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਤੇ ਅੱਜ ਦੀ ਇਸ ਵਿਚਾਰ ਚਰਚਾ ਦੇ ਵਿੱਚ ਡਾਕਟਰ ਸਾਹਿਬ ਨੇ ਕੁਝ ਸਮਾਨ ਰੱਖਿਆ ਹੋਇਆ ਜੀ ਸਾਡੇ ਸਾਹਮਣੇ, ਕੁਝ ਜੜੀਆਂ ਬੂਟੀਆਂ ਨੇ, ਕੁਝ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਇਹ ਸਮਝਾਉਣ ਵਾਲੇ ਨੇ ਕਿ ਜਿਹੜੀ ਵੀ ਸਮੱਸਿਆ ਨੂੰ ਲੈ ਕੇ ਅਸੀਂ ਕੁਝ ਗੱਲ ਕਰਾਂਗੇ, ਉਹਦੇ ਵਿੱਚ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਜਿਹੜਾ ਆਪਣੀ ਬਾਡੀ ਨੂੰ ਤੰਦਰੁਸਤ ਕਰ ਸਕਦੇ ਹਾਂ। ਤੇ ਗੱਲ ਕਰਾਂਗੇ ਹਾਈ ਕੋਲੈਸਟਰੋਲ ਦੀ, ਗੱਲ ਕਰਾਂਗੇ ਬਲੋਕੇਜਿਸ ਦੀ, ਗੱਲ ਕਰਾਂਗੇ ਹਾਰਟ ਅਟੈਕ ਦੀ, ਗੱਲ ਕਰਾਂਗੇ ਸਰਦੀਆਂ ਦੇ ਵਿੱਚ ਹੋਣ ਵਾਲੇ ਹਾਰਟ ਅਟੈਕ ਦੀ, ਤੇ ਗੱਲ ਕਰਾਂਗੇ ਇੱਕ ਅਜਿਹੀ ਸਮੱਸਿਆ ਦੀ ਜਿਹੜੀ ਕਿ ਛੋਟੀ ਤਾਂ ਹੈ ਪਰ ਬੜੀ ਵੱਡੀ ਹਊਆ ਬਣ ਕੇ ਬਾਹਰ ਨਿਕਲਦੀ ਹੈ। ਤੇ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਉਸ ਸਮੱਸਿਆ ਨੂੰ ਘਰੇ ਬੈਠ ਕੇ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਆਪ ਹੀ ਠੀਕ ਕਰ ਸਕਦੇ ਹਾਂ। ਡਾਕਟਰ ਸਾਹਿਬ, ਤੁਹਾਡਾ NEWS ASIA PUNJABI ਦੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ NEWS ਏਸ਼ੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਜੀ।
ਜੀ ਆਇਆਂ ਨੂੰ ਜੀ। ਡਾਕਟਰ ਸਾਹਿਬ, ਕੋਲੈਸਟਰੋਲ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਏਗਾ ਕਿ ਕੋਲੈਸਟਰੋਲ ਹੈ ਕੀ ਤੇ ਬਾਡੀ ਦੇ ਵਿੱਚ ਇਹਦਾ ਕੀ ਕੰਮ ਹੈ।
ਜੇ ਮੈਂ ਗੱਲ ਕਰਾਂ ਸਾਦੀ ਭਾਸ਼ਾ ਦੇ ਵਿੱਚ ਤੇ ਕੋਲੈਸਟਰੋਲ ਇੱਕ ਫੈਟ ਹੈ।
ਜੀ।
ਸਾਡੇ ਸਰੀਰ ਦੇ ਵਿੱਚ ਜੇ ਮੈਂ ਗੱਲ ਕਰਾਂ ਬ੍ਰੇਨ ਦੀ, ਹਾਰਟ ਦੀ, ਲੀਵਰ ਦੀ, ਹਰ ਇੱਕ ਚੀਜ਼ ਨੂੰ ਬਣਾਉਣ ਵਾਸਤੇ ਫੈਟ ਦੀ ਲੋੜ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਫੈਟ ਤੋਂ ਬਣੀਆਂ ਹੋਈਆਂ ਨੇ ਤੇ ਕੋਲੈਸਟਰੋਲ ਜਿਹੜਾ ਹੈ ਖੂਨ ਦੇ ਵਿੱਚ ਚਰਬੀ ਦੀ ਮਾਤਰਾ ਦਾ ਸੂਚਕ ਹੈ। ਸਰੀਰ ਦੇ ਵਿੱਚ ਜਿਹੜੀ ਖੂਨ ਦੇ ਵਿੱਚ ਚਰਬੀ ਟਰੈਵਲ ਕਰਦੀ ਹੈ, ਸਾਰੇ ਅੰਗਾਂ ਨੂੰ ਚਰਬੀ ਦੀ ਜਿਹੜੀ ਸਪਲਾਈ ਹੈ, ਜੇ ਮੈਂ ਕਹਾਂ ਵੀ ਚਰਬੀ ਦਾ ਜਿਹੜਾ ਮੇਨ ਸਰੋਤ ਹੈ ਬੋਡੀ ਦੇ ਵਿੱਚ, ਖੂਨ ਦੇ ਵਿੱਚ, ਉਹ ਕੋਲੈਸਟਰੋਲ ਹੈ। ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਇਹਦੇ ਪੜਾਅ ਹੁੰਦੇ ਨੇ ਅਲੱਗ-ਅਲੱਗ, ਜਿਹਦੇ ਵਿੱਚ HDL, LDL ਜਿਹੜੇ ਹੁੰਦੇ ਆ ਉਹ ਮਾੜੇ ਤੇ ਚੰਗੇ ਜਿਹੜੇ ਆ ਕੋਲੈਸਟਰੋਲ ਵੀ ਹੁੰਦੇ ਨੇ ਜੀ।
ਮਾੜੇ ਤੇ ਚੰਗੇ ਕੋਲੈਸਟਰੋਲ ਨੇ ਤੇ ਬ੍ਰੇਨ ਜਿਹੜਾ ਹੈ ਲਗਭਗ 90% ਜਿਹੜਾ ਉਹ ਕੋਲੈਸਟਰੋਲ ਦਾ ਬਣਿਆ।
ਕੋਲੈਸਟਰੋਲ ਦਾ ਬਣਿਆ ਜੀ, ਬਿਲਕੁਲ।
ਤੇ ਸੋਚੋ ਵੀ ਜਿਹੜੀ ਚੀਜ਼ ਦਿਮਾਗ ਨੂੰ ਚਲਾ ਸਕਦੀ ਹੈ ਬਣਾ ਕੇ ਦਿਮਾਗ ਨੂੰ, ਤੇ ਉਹ ਬਾਡੀ ਵਾਸਤੇ ਕਿੰਨੀ ਇੰਪੋਰਟੈਂਟ ਹੈ। ਤੇ ਨਾੜਾਂ ਦੇ ਵਿੱਚ ਵੀ ਕੋਲੈਸਟਰੋਲ ਜਿਹੜਾ ਉਹ ਸਰੇਆਮ ਘੁੰਮਦਾ ਫਿਰਦਾ, ਤੇ ਕੋਲੈਸਟਰੋਲ ਜਿਹੜਾ ਉਹ ਬਾਡੀ ਦੇ ਅੰਦਰ ਜਿਹੜਾ ਜਾ ਕੇ ਜਦੋਂ ਕਿਤੇ ਨਾੜਾਂ ਦੇ ਵਿੱਚ ਰੈਸ਼ਿਜ਼ ਹੁੰਦੇ ਨੇ, ਕਿਤੇ ਪੰਚਰ ਹੁੰਦੀ ਹੈ, ਤੇ ਪੰਚਰ ਲਾਉਣ ਦਾ ਕੰਮ ਵੀ ਕਰਦਾ।
ਜੀ ਹਾਂ, ਜੇ ਆਪਾਂ ਕਹੀਏ ਵੀ ਜੀਤ ਪੈਂਚਰਾਂ ਵਾਲੇ ਵਾਂਗੂ ਜੇ ਕੋਈ ਪੱਕਾ ਪੈਂਚਰ ਲਾਉਂਦਾ ਸਾਡੇ ਇੰਟਰਨਲ ਬਲੀਡਿੰਗ ਔਰਗਨ ਦੇ ਵਿੱਚ ਜਿੱਥੇ ਹੁੰਦੀ ਹੈ ਤੇ ਉਹ ਕੋਲੈਸਟਰੋਲ ਕਰਕੇ ਲੱਗਦੀ ਹੈ। ਜਿਹੜੇ ਲੋਕਾਂ ਦੇ ਤੁਸੀਂ ਦੇਖਿਆ ਹੋਣਾ ਕਿ ਖੂਨ ਜਦੋਂ ਕਿਤੇ ਸੱਟ ਵੱਜ ਜਾਂਦੀ ਹੈ, ਇਮੀਡੀਏਟ ਜਿਹੜਾ ਉਹ ਖੂਨ ਜੰਮ ਜਾਂਦਾ, ਜਿਹਨੂੰ ਕਲੋਟਿੰਗ ਬੋਲਦੇ ਆ। ਕਲੋਟਿੰਗ ਟਾਈਮ ਜ਼ਿਆਦਾ ਹੁੰਦਾ ਹਾਈ ਕੋਲੈਸਟਰੋਲ ਕਰਕੇ, ਤੇ ਕਲੋਟਿੰਗ ਟਾਈਮ ਘੱਟ ਜਾਂਦਾ ਹੈ ਜਦੋਂ ਕੋਲੈਸਟਰੋਲ ਬਾਡੀ 'ਚ ਨਹੀਂ ਹੁੰਦਾ। ਬਹੁਤ ਲੋਕਾਂ ਦੇ ਜਦੋਂ ਤੁਸੀਂ ਦੇਖਿਆ ਹੋਣਾ ਅਕਸਰ ਨਕਸੀਰ ਫੁੱਟਦੀ ਹੈ, ਸੋ ਉਹਨਾਂ ਲੋਕਾਂ ਦੇ ਸਰੀਰ ਦੇ ਵਿੱਚ ਚਰਬੀ ਦੀ ਘਾਟ ਹੁੰਦੀ ਹੈ, ਕੋਲੈਸਟਰੋਲ ਜਿਹੜਾ ਚੰਗਾ ਕੋਲੈਸਟਰੋਲ ਹੈ ਉਹਦੀ ਮਾਤਰਾ ਵੱਧ ਚੁੱਕੀ ਹੁੰਦੀ ਤੇ ਜਿਹੜੀ ਸਾਨੂੰ ਜਿੰਨੀ ਲੋੜ ਚਾਹੀਦੀ ਹੈ ਕੋਲੈਸਟਰੋਲ ਦੀ, ਉਸ ਤੋਂ ਸਾਡੇ ਸਰੀਰ ਦੇ ਵਿੱਚ ਕੋਲੈਸਟਰੋਲ ਦੀ ਡੈਫੀਸ਼ੀਐਂਸੀ ਹੁੰਦੀ ਹੈ। ਸੋ ਉਹਦੇ ਕਰਕੇ ਖੂਨ ਦਾ ਪਤਲਾਪਨ ਵੱਧ ਜਾਂਦਾ ਤੇ ਜਿਹਦੇ ਕਰਕੇ ਨਕਸੀਰ ਫੁੱਟਣਾ ਜਾਂ ਜੇ ਸੱਟ ਜਾਂ ਚੋਟ ਲੱਗ ਜਾਂਦੀ ਤੇ ਉਹਦੇ ਵਿੱਚ ਬਲੀਡਿੰਗ ਓਵਰ ਹੋ ਜਾਂਦੀ ਹੈ ਜੀ।
ਜੀ, ਇੱਕ ਆਮ ਬੰਦੇ ਨੂੰ ਕਿਵੇਂ ਪਤਾ ਲੱਗੇ ਵੀ ਕੋਲੈਸਟਰੋਲ ਜਿਹੜੀ ਹੈ ਉਹ ਬਾਡੀ ਦੇ ਵਿੱਚ ਕਿਹੜੀ ਰੇਸ਼ੋ ਹੋਣੀ ਚਾਹੀਦੀ ਹੈ ਤੇ ਕਿੱਦਾਂ ਕਿਵੇਂ ਕਿਹੜਾ ਕੋਲੈਸਟਰੋਲ ਦਾ ਵੱਧ ਗਿਆ ਤੇ ਕਿਹੜਾ ਕੋਲੈਸਟਰੋਲ ਦਾ ਘੱਟ?
ਕੁਲਵੰਤ ਜੀ, ਜੇ ਮੈਂ ਗੱਲ ਕਰਾਂ ਕਿ ਜਿਹੜੇ ਪੰਜ ਮੁੱਖ ਲੱਛਣ ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਹਾਰਟ ਅਟੈਕ ਹੁੰਦਾ, ਉਹਦੇ ਵਿੱਚ ਜਿਹੜਾ ਪਹਿਲਾ ਗੰਭੀਰ ਜਿਹੜਾ ਕਾਰਨ ਹੈ ਉਹ ਪਾਣੀ ਹੈ। ਇਹਦੇ 'ਚ ਵਿਸਥਾਰ ਬਾਰੇ ਆਪਾਂ ਗੱਲ ਕਰਾਂਗੇ। ਦੂਸਰਾ ਕਾਰਨ ਹੈ ਸਾਡੇ ਸਰੀਰ ਦੇ ਵਿੱਚ ਅਸੀਂ ਕਸਰਤ ਨਹੀਂ ਕਰਦੇ, ਜਿਹਦੇ ਕਰਕੇ ਸਾਡੇ ਬਾਡੀ 'ਚ ਫੈਟ ਡਿਪੋਜ਼ਿਟ ਹੋਣੀ ਸ਼ੁਰੂ ਹੋ ਜਾਂਦੀ ਹੈ।
ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ।
ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ, ਇਹ ਵੀ ਹਾਈ ਕੋਲੈਸਟਰੋਲ ਦੀ ਨਿਸ਼ਾਨੀ ਹੈ। ਤੀਸਰਾ ਕਾਰਨ ਹੈ ਜੀ ਸਾਡੀ ਜਿਹੜੀ ਹੈ ਜੀਵਨ ਸ਼ੈਲੀ ਦੇ ਵਿੱਚ ਅਸੀਂ ਕਸਰਤ ਨਹੀਂ ਕਰਦੇਗੇ। ਇਸ ਤੋਂ ਇਲਾਵਾ ਅਸੀਂ ਜ਼ਿਆਦਾ ਗਰਿਸ਼ਟ ਭੋਜਨ ਖਾਂਦੇ ਹਾਂ, ਤਲਿਆ ਭੋਜਨ ਜ਼ਿਆਦਾ ਖਾਂਦੇ ਹਾਂ, ਉਹਦੇ ਨਾਲ ਵੀ ਕੋਲੈਸਟਰੋਲ ਵਧਣੇ ਸ਼ੁਰੂ ਹੋ ਜਾਂਦੇ ਨੇ। ਤੇ ਇੱਕ ਕਾਰਨ ਇਹਦੇ ਵਿੱਚ ਮੈਂ ਮੰਨਦਾ ਕਿ ਸਾਡਾ ਜਿਹੜਾ ਖਾਣ ਪੀਣ ਦੇ ਵਿੱਚ ਜਿਹੜੀ ਚੇਂਜਿੰਗ ਆ ਗਈ ਹੈ, ਲਾਈਫ ਸਟਾਈਲ ਚੇਂਜ ਹੋ ਚੁੱਕਿਆ, ਅਸੀਂ ਦੇਰ ਰਾਤ ਤੱਕ ਜਾਗਦੇ ਹਾਂ, ਬਾਡੀ ਜਦੋਂ ਆਕਸੀਜਨ ਦੀ ਡੈਫੀਸ਼ੀਐਂਸੀ ਹੁੰਦੀ ਹੈ ਤੇ ਉਹਦੇ ਨਾਲ ਵੀ ਜਿਹੜਾ ਕੋਲੈਸਟਰੋਲ ਦੇ ਲੈਵਲ ਵੱਧਦੇ ਨੇ।
ਮੈਂ ਕੁਝ ਪੰਜ ਕਾਰਨ ਜਿਹੜੇ ਮੈਂ ਵੀ ਕੁਝ ਬੋਲਾਂਗਾ, ਉਹ ਤੋਂ ਫਿਰ ਮੈਂ ਤੁਹਾਡੇ ਤੋਂ ਦਰਸ਼ਕਾਂ ਵਾਸਤੇ ਕਲੈਰੀਫਿਕੇਸ਼ਨ ਆਪਾਂ ਲੈ ਲਾਂਗੇ। ਨੰਬਰ 1, ਵਜ਼ਨ ਵੱਧਦਾ ਜਿਹੜਾ ਇਹਦੇ ਨਾਲ। ਨੰਬਰ 2 ਦੇ ਉੱਤੇ ਪਸੀਨਾ ਵੱਧ ਆਉਣ ਲੱਗ ਜਾਂਦਾ। ਨੰਬਰ 3 ਦੇ ਉੱਤੇ ਛਾਤੀ 'ਚ ਦਰਦ ਹੁੰਦਾ। ਨੰਬਰ 4 ਦੇ ਉੱਤੇ ਪੈਰਾਂ 'ਚ ਦਰਦ ਰਹਿੰਦਾ ਤੇ ਨੰਬਰ 5 ਦੇ ਉੱਤੇ ਜਿਹੜੀ ਹੈ ਸਕਿਨ ਦੇ ਉੱਤੇ ਰੰਗ ਦੇ ਵਿੱਚ ਬਦਲਾਅ ਆਉਣ ਲੱਗ ਜਾਂਦਾ। ਹੁਣ ਆਪਾਂ ਜਿਹੜੀ ਵਜ਼ਨ ਵਧਣ ਦਾ ਕੰਮ ਕਰਨ ਤਾਂ ਆਪਾਂ ਦੱਸਤਾ ਵੀ ਕਿਸ ਤਰੀਕੇ ਨਾਲ ਵਜ਼ਨ ਵੱਧਦਾ ਹੈਗਾ। ਪਸੀਨਾ ਕਿਉਂ ਜ਼ਿਆਦਾ ਆਉਣ ਲੱਗ ਜਾਂਦਾ?
ਪਸੀਨਾ ਆਉਣ ਦਾ ਕਾਰਨ ਹੈ ਜੀ ਸਾਡੇ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ। ਜਦੋਂ ਗਰਮੀ ਵੱਧਦੀ ਹੈ, ਸਾਡੇ ਸਰੀਰ ਦਾ ਇੱਕ ਮੁੱਖ ਜਿਹੜਾ ਸਰੋਤ ਹੈ ਸਰੀਰ ਨੂੰ ਸਫਾਈ ਕਰਨ ਵਾਲਾ, ਉਹ ਕਿਡਨੀ ਹੈ। ਜਦੋਂ ਸਾਡੇ ਸਰੀਰ ਦੇ ਵਿੱਚੋਂ ਕਿਡਨੀ ਪ੍ਰੋਪਰ ਤਰੀਕੇ ਨਾਲ ਟੌਕਸਿਨ ਬਾਹਰ ਨਹੀਂ ਕੱਢ ਦੇਗੀ ਕੋਲੈਸਟਰੋਲ ਹਾਈ ਹੋਣ ਕਰਕੇ, ਤੇ ਉਹ ਸਾਡੀ ਚਮੜੀ ਦਾ ਜਿਹੜੀ ਡਿਊਟੀ ਲਾ ਦਿੰਦੀ ਹੈ ਕਿ ਤੂੰ ਬਾਡੀ ਚੋਂ ਟੌਕਸਿਨ ਜਿਹੜਾ ਬਾਹਰ ਕੱਢ, ਜਿਹਦੇ ਕਰਕੇ ਸਰੀਰ ਦੇ ਵਿੱਚ ਪਸੀਨੇ ਦੀ ਜਿਹੜੀ ਮਾਤਰਾ ਉਹ ਵੱਧ ਜਾਂਦੀ ਹੈ। ਜੀ।
ਠੀਕ ਹੈ, ਪਸੀਨੇ ਦੀ ਮਾਤਰਾ ਜਿਹੜੀ ਹੈ ਵੱਧ ਜਾਂਦੀ ਹੈ। ਬੰਦਾ ਥੱਕਿਆ ਥੱਕਿਆ ਵੀ ਰਹਿਣ ਲੱਗ ਜਾਂਦਾ ਹੈ ਬਹੁਤ ਜ਼ਿਆਦਾ, ਜਿਵੇਂ ਜਾਨ ਜੀ ਨਹੀਂ ਹੁੰਦੀ ਸਰੀਰ 'ਚ, ਇੱਥੋਂ ਦੁੱਖ ਰਿਹਾ, ਉੱਥੋਂ ਦੁੱਖ ਰਿਹਾ, ਇਹੋ ਜਿਹੀ ਵੀ ਹੋਣ ਲੱਗ ਜਾਂਦਾ।
ਉਹਦਾ ਕਾਰਨ ਕੁਲਵੰਤ ਜੀ ਸਾਡੇ ਸਰੀਰ ਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਆਕਸੀਜਨ ਦੀ ਡੈਫੀਸ਼ੀਐਂਸੀ ਹੈ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕ ਪਹਾੜਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਰੰਗ ਬਹੁਤ ਸਾਫ਼ ਰਹਿੰਦਾ ਤੇ ਉਹਨਾਂ ਦੇ ਸਕਿਨ ਦੇ ਉੱਤੇ ਝੁਰੜੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਔਰ ਉਹਨਾਂ ਦੀ ਜਿਹੜੀ ਏਜ ਹੈ, ਜੇ ਐਵਰੇਜ ਏਜ ਦੀ ਗੱਲ ਕਰਾਂ ਤੇ ਉਹ ਲਗਭਗ 80 ਤੋਂ 100 ਦੇ ਨੇੜੇ ਤੇੜੇ ਦੇਖੀ ਗਈ ਹੈ, ਚਾਹੇ ਕਿਸੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਪਹਾੜਾਂ ਦੇ ਵਿੱਚ ਰਹਿੰਦਾ। ਉਹਦਾ ਕਾਰਨ ਹੈ ਜੀ ਪਹਾੜਾਂ ਦੇ ਵਿੱਚ ਆਕਸੀਜਨ ਦੀ ਜਿਹੜੀ ਡੈਫੀਸ਼ੀਐਂਸੀ ਨਹੀਂ ਹੁੰਦੀ, ਆਕਸੀਜਨ ਦੀ ਜਿਹੜੀ ਹੈ ਲੋੜ ਤੋਂ ਜ਼ਿਆਦਾ ਉਹਨਾਂ ਨੂੰ ਮਿਲਦੀ ਹੈ, ਜਿਹਦੇ ਕਰਕੇ ਸਰੀਰ ਦੇ ਵਿੱਚ ਸਾਡੀ ਬਾਡੀ ਦੇ ਵਿੱਚ ਜਿਹੜਾ ਬੈਡ ਐਲੀਮੈਂਟ ਹੈ ਉਹ ਘੱਟ ਰਹਿੰਦਾ ਤੇ ਸਾਡੇ ਸਰੀਰ ਦੇ ਵਿੱਚ ਜਿਹੜੀਆਂ ਮ੍ਰਿਤ ਕੋਸ਼ਿਕਾਵਾਂ ਉਹ ਛੇਤੀ ਬਣਦੀਆਂ ਨੇ। ਨਵੀਆਂ ਜਿਹੜੀਆਂ ਕੋਸ਼ਿਕਾਵਾਂ ਨੇ ਉਹਨਾਂ ਦੀ ਜਿਹੜੀ ਜਨਰੇਸ਼ਨ ਦੀ ਜਿਹੜੀ ਸਪੀਡ ਆ ਉਹ ਵੱਧ ਹੁੰਦੀ ਹੈ ਤੇ ਜਿਹੜੀਆਂ ਟੁੱਟਦੀਆਂ ਉਹਨਾਂ ਦੀ ਘੱਟ ਹੁੰਦੀ ਹੈ, ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਜਿਹੜੀ ਆਲਸ ਹੈ, ਜਦੋਂ ਕੋਲੈਸਟਰੋਲ ਵੱਧਦਾ, ਉਹਦੇ ਨਾਲ ਸਾਡੇ ਬੋਡੀ ਦੇ ਵਿੱਚ ਜਿਹੜੀ ਆਕਸੀਜਨ ਦੀ ਡੈਫੀਸ਼ੀਐਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਬਲੱਡ ਦਾ ਫਲੋ ਜਿਹੜਾ ਉਹ ਪ੍ਰੋਪਰ ਬਾਡੀ 'ਚ ਨਹੀਂ ਜਾਂਦਾ, ਜਿਹਦੇ ਕਰਕੇ ਸਾਡੇ ਸਰੀਰ ਦੇ ਜਿਹੜੇ ਮਸਲ ਨੇ ਉਹ ਦੁਖਦੇ ਨੇ ਜਾਂ ਸਰੀਰ ਦੇ ਵਿੱਚ ਥਕਾਵਟ ਫੀਲ ਹੁੰਦੀ ਹੈ।
ਜੀ, ਆਪਾਂ ਸ਼ੁਰੂ 'ਚ ਡਾਕਟਰ ਸਾਹਿਬ ਗੱਲ ਕੀਤੀ ਹੈ ਕਿ ਸਰਦੀਆਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਜਿਹੜੀ ਹੈ ਵੱਧਦੀ ਹੈਗੀ ਹੈ, ਤੇ ਜੇ ਸਰਦੀਆਂ ਦੀ ਪ੍ਰੋਬਲਮ ਨਾਲ ਆਪਾਂ ਰਿਲੇਟ ਕਰੀਏ ਤੇ ਛਾਤੀ 'ਚ ਜਿਹੜਾ ਦਰਦ ਵੀ ਹੁੰਦਾ ਬਹੁਤ ਸਾਰੇ ਲੋਕਾਂ ਨੂੰ।
ਜੀ ਜੀ ਜੀ
ਕੀ ਉਹ ਕੋਲੈਸਟਰੋਲ ਦੇ ਨਾਲ ਉਹਦਾ ਕੋਈ ਲਿੰਕ ਹੁੰਦਾ?
ਜੀ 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 ਛਾਤੀ ਵਿੱਚ ਦਰਦ ਹੋਣ ਦਾ ਕਾਰਨ ਜਿਹੜਾ ਉਹ ਤੁਸੀਂ ਬਾਡੀ ਦੇ ਵਿੱਚ ਆਕਸੀਜਨ ਦੀ ਡੈਫੀਸ਼ੀਐਂਸੀ ਦੀ ਗੱਲ ਕਰਦੇ ਹੋ ਤੇ ਉਹ ਸਾਰਾ ਭਾਰ ਸਾਡੇ ਜਿਹੜੇ ਆ ਲੰਗਸ ਤੇ ਆ ਜਾਂਦਾ। ਜਦੋਂ ਲੰਗਸ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਬ੍ਰੇਨ ਵੱਲੋਂ ਕਿ ਹੋਰ ਆਕਸੀਜਨ ਪੰਪ ਕਰੋ, ਤਾਂ ਸਾਡੇ ਲੰਗਸ ਦੇ ਵਿੱਚ ਖਾਸ ਤੌਰ ਤੇ ਬਿਲਕੁਲ ਸੈਂਟਰ ਦੇ ਵਿੱਚ ਜਿਹੜਾ ਪੇਨ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਬਾਡੀ ਨੂੰ ਆਕਸੀਜਨ ਦੀ ਲੋੜ ਹੁੰਦੀ ਹੈ ਤੇ ਉਹ ਡਿਮਾਂਡ ਕਰਦੀ ਹੈ ਬ੍ਰੇਨ ਤੋਂ ਕਿ ਮੈਨੂੰ ਆਕਸੀਜਨ ਹੋਰ ਦੇ, ਤੇ ਉਹਦੇ ਲਈ ਫਿਰ ਬ੍ਰੇਨ ਜਿਹੜੇ ਪਾਰਟ ਦੀ ਡਿਊਟੀ ਹੈ ਪ੍ਰਮਾਤਮਾ ਲਈ ਰੈਸਪੀਰੇਟਰੀ ਟਰੈਕ ਦੀ, ਸਾਡੇ ਫੇਫੜਿਆਂ ਦੀ, ਫਿਰ ਫੇਫੜਿਆਂ ਦੇ ਉੱਤੇ ਬੋਝ ਆਉਂਦਾ ਤੇ ਉਹਦੇ ਨਾਲ ਉਹ ਜਿਹੜੇ ਲੰਗਸ ਨੇ ਸਾਡੇ ਸਪੀਡ 'ਚ ਕੰਮ ਕਰਦੇ ਨੇ। ਤੁਸੀਂ ਦੇਖਿਆ ਹੋਣਾ ਕੁਲਵੰਤ ਜੀ, ਜਿਹੜੇ ਲੋਕਾਂ ਨੂੰ ਕੋਲੈਸਟਰੋਲ ਹਾਈ ਦੀ ਪ੍ਰੋਬਲਮ ਹੈਗੀ ਆ, ਉਹ ਬਹੁਤ ਕਾਹਲ ਨਾਲ ਕੰਮ ਕਰਦੇ ਨੇ, ਬਹੁਤ ਕਾਹਲੇ ਰਹਿੰਦੇ ਨੇ ਤੇ ਉਹਨਾਂ ਦੀ ਜਿਹੜੀ ਸਾਹ ਲੈਣ ਦੀ ਜਿਹੜੀ ਪ੍ਰਕਿਰਿਆ ਉਹ ਵੀ ਕਾਫੀ ਫਾਸਟ ਹੋ ਜਾਂਦੀ ਹੈ। ਜੀ।
ਠੀਕ ਹੈ। ਪੈਰਾਂ 'ਚ ਵੀ ਦਰਦ ਹੁੰਦਾ ਹੈ, ਉਹਦੇ ਪਿੱਛੇ ਕੀ ਕਾਰਨ ਰਹਿੰਦਾ?
ਜਿਵੇਂ ਗ੍ਰੈਵਿਟੇਸ਼ਨ ਕਰਕੇ ਜਿਹੜੀ ਚੀਜ਼ ਹਰ ਚੀਜ਼ ਧਰਤੀ ਵੱਲ ਖਿੱਚੀ ਜਾਂਦੀ ਹੈ, ਖੂਨ 'ਚ ਜਦੋਂ ਕੋਲੈਸਟਰੋਲ ਵੱਧਦਾ ਹੈ ਉਹਦੇ ਨਾਲ ਖੂਨ ਗਾੜਾ ਹੋ ਜਾਂਦਾ, ਜਿਹਦੇ ਕਰਕੇ ਥੱਲੇ ਨੂੰ ਤਾਂ ਉਹ ਗ੍ਰੈਵਿਟੇਸ਼ਨ ਕਰਕੇ ਚਲਾ ਜਾਂਦਾ, ਲੇਕਿਨ ਉਹਨੂੰ ਵਾਪਸ ਪੰਪ ਕਰਨ ਵਾਸਤੇ ਹਾਰਟ ਇੰਨਾ ਪ੍ਰੈਸ਼ਰ ਨਹੀਂ ਬਿਲਡ ਕਰ ਪਾਉਂਦਾ ਗਾ, ਜਿਹਦੇ ਕਰਕੇ ਜਿਹੜਾ ਖੂਨ ਪੈਰਾਂ ਤੋਂ ਉੱਪਰ ਨੂੰ ਆ ਸਕੇ। ਸੋ ਇਸ ਕਰਕੇ ਜਿਹੜੇ ਪੈਰਾਂ ਦੇ ਵਿੱਚ ਖੂਨ ਜੰਮ ਜਾਂਦਾ, ਇਹਦੇ ਨਾਲ ਲੋਕਾਂ ਦੇ ਪੈਰ ਸੁੱਜ ਵੀ ਜਾਂਦੇ ਨੇ।
ਬਿਲਕੁਲ ਤੇ ਸਕਿਨ ਦਾ ਰੰਗ ਵੀ ਕਹਿੰਦੇ ਬਦਲਣ ਲੱਗ ਜਾਂਦਾ।
ਜੀ। ਮੈਂ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ ਜੀ, ਤੁਸੀਂ ਸਰਦੀ ਦੀ ਗੱਲ ਕੀਤੀ ਹੈ, ਜਿਹੜੇ ਲੋਕ ਪਹਾੜਾਂ 'ਚ ਰਹਿੰਦੇ ਨੇ ਉੱਥੇ ਆਕਸੀਜਨ ਦੀ ਕਮੀ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਸਕਿਨ ਹੈ ਉਹ ਜ਼ਿਆਦਾ ਗੋਰੀ ਹੋ ਜਾਂਦੀ ਹੈ। ਸੈਕੰਡਲੀ ਕੀ ਹੈ ਕਿ ਜਦੋਂ ਜਿਹੜੇ ਲੋਕ ਹਾਈ ਕੋਲੈਸਟਰੋਲ ਨਾਲ ਹੁੰਦੇ ਨੇ ਭਰੇ ਹੋਏ, ਤੇ ਉਹਨਾਂ ਦੀਆਂ ਅੱਖਾਂ ਦੇ ਨੀਚੇ ਜਿਹੜੇ ਵਾਟਰ ਬਾਲਸ ਵੀ ਦੇਖਣ ਨੂੰ ਮਿਲਦੇ ਨੇ। ਜੀ।
ਇਹ ਜਿਹੜੇ ਲੋਕੀ ਸ਼ਰਾਬ ਪੀਂਦੇ ਨੇ, ਸਿਗਰਟ ਪੀਂਦੇ ਨੇ, ਕੋਈ ਨਸ਼ਾ ਕਰਦੇ ਨੇ, ਉਹਨਾਂ ਦੇ ਉੱਤੇ ਵੀ ਕੋਲੈਸਟਰੋਲ ਦਾ ਕੁਝ ਅਸਰ
ਜੀ? ਬਿਲਕੁਲ ਬਿਲਕੁਲ। ਕੋਲੈਸਟਰੋਲ ਜਦੋਂ ਜੇ ਸ਼ਰਾਬ ਦੀ ਗੱਲ ਕਰੀਏ ਤੇ ਜਿਹੜੀ ਸ਼ਰਾਬ ਦੇ ਵਿੱਚ ਜਿਹੜੀ ਕੈਲਰੀਜ਼ ਨੇ, ਜੋ ਵੀ ਅਸੀਂ ਖਾਣਾ ਖਾਂਦੇ ਹਾਂ ਆਪਦੇ ਮੂੰਹ ਰਾਹੀਂ, ਉਹ ਖਾਣੇ ਦੇ ਵਿੱਚ ਕੈਲਰੀਜ਼ ਪਾਈਆਂ ਜਾਂਦੀਆਂ ਨੇ, ਕਿਸੇ ਘੱਟ ਹੈ ਕਿਸੇ ਵੱਧ, ਜਿਵੇਂ ਮਿੱਠੀਆਂ ਚੀਜ਼ਾਂ 'ਤੇ ਜ਼ਿਆਦਾ ਕੈਲਰੀਜ਼ ਪਾਈਆਂ ਜਾਂਦੀਆਂ, ਉਸੇ ਤਰ੍ਹਾਂ ਜਿਹੜੀ ਸ਼ਰਾਬ ਹੈ, ਸ਼ਰਾਬ ਦੇ ਵਿੱਚ ਜਿਹੜੀ ਕੈਲਰੀਜ਼ ਨੇ ਇਹ ਅਸੀਂ ਕਸਰਤ ਕਰਕੇ ਜਾਂ ਮੁਸ਼ੱਕਤ ਕਰਕੇ ਉਸ ਨੂੰ ਬਰਨ ਕਰ ਸਕਦੇ ਹਾਂ। ਸਾਡੇ ਤੁਰਨ ਫਿਰਨ ਨਾਲ ਜਾਂ ਸਾਡੇ ਸੈਰ ਕਰਨ ਨਾਲ ਇਹ ਬਰਨ ਨਹੀਂ ਹੁੰਦੀਆਂ, ਇਹ ਬਾਡੀ ਡਿਪੋਜ਼ਿਟ ਹੋਈ ਜਾਂਦੀਆਂ ਤੇ ਹੌਲੀ ਹੌਲੀ ਇਹ ਫੈਟ ਦੇ ਰੂਪ 'ਚ ਕਨਵਰਟ ਹੋ ਕੇ ਇਨਸੂਲਿਨ ਰਾਹੀਂ ਸਾਡੇ ਬਲੱਡ ਦੇ ਵਿੱਚ ਕੋਲੈਸਟਰੋਲ ਦੇ ਰੂਪ 'ਚ ਇਹ ਐਂਟਰ ਕਰ ਜਾਂਦੀ ਹੈ।
ਤੇ ਡਾਕਟਰ ਸਾਹਿਬ, ਜਿਹੜਾ ਵਿਟਾਮਿਨ B3 ਹੈ, ਜਿਹਨੂੰ ਆਪਾਂ ਨਿਆਸਿਨ ਵੀ ਕਹਿੰਦੇ ਹੈਗੇ ਆ, ਉਹਦਾ ਕੋਈ ਰੋਲ ਹੁੰਦਾ ਹੈ ਨਾ ਇਹਦੇ 'ਚ ਕੋਲੈਸਟਰੋਲ ਨੂੰ ਖਤਮ ਕਰਨ ਦੇ ਵਿੱਚ, ਘਟਾਉਣ?
ਜੀ ਹਾਂ, ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਆਪਾਂ ਉਸੇ ਤੇ ਹੀ ਆਵਾਂਗੇ। ਵਿਟਾਮਿਨ B3 ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਜੇ ਮੈਂ ਕਹਾਂ ਕਿ ਸਰੀਰ ਦੇ ਵਿੱਚ ਕੋਲੈਸਟਰੋਲ ਨੂੰ ਸਾਫ਼ ਕਰਨ ਵਾਸਤੇ ਜੇ ਕੋਈ ਸਰਫ ਦਾ ਕੰਮ ਕਰਦਾ ਜਾਂ ਕਿਸੇ ਹੈ ਨਾ ਉਸ ਚੀਜ਼ ਨੂੰ ਫਿਲਟਰ ਕਰਨ ਦਾ ਕੰਮ ਕਰਦਾ, ਤੇ ਉਹ ਵਿਟਾਮਿਨ B3 ਹੈ। ਜੀ।
ਤੇ ਇਸ ਤੋਂ ਇਲਾਵਾ ਇੱਕ ਇਹ ਕਹਿੰਦੇ ਹੈਗੇ ਨੇ ਵੀ ਹਰੀ ਚਾਹ, ਜਿਹਨੂੰ ਆਪਾਂ ਗ੍ਰੀਨ ਟੀ ਕਹਿੰਦੇ ਹਾਂ, ਗ੍ਰੀਨ ਟੀ ਦਾ ਵੀ ਕੋਈ ਰੋਲ ਰਹਿੰਦਾ ਹੈ?
ਗ੍ਰੀਨ ਟੀ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਜੀ, ਹਾਈ ਜਿਹੜੀ ਵਿਟਾਮਿਨ B3 ਜਿਹੜਾ ਉਹ ਗ੍ਰੀਨ ਟੀ ਦੇ ਵਿੱਚ ਕਾਫੀ ਮਾਤਰਾ 'ਚ ਪਾਇਆ ਜਾਂਦਾ ਹੈ। ਸੋ ਹੁਣ ਜਿਹੜੀ ਆਪਾਂ ਮੇਨ ਮੁੱਦੇ ਤੇ ਅੱਜ ਆਪਾਂ ਗੱਲ ਕਰਦੇ ਹਾਂ, ਸ਼ੁਰੂ ਦੇ ਵਿੱਚ ਵੀਡੀਓ 'ਚ ਆਪਾਂ ਜੋ ਗੱਲ ਕੀਤੀ ਹੈ ਕਿ ਜਿਹੜੀਆਂ ਇਹ ਜੜੀ ਬੂਟੀਆਂ ਰੱਖੀਆਂ, ਇਹ ਕਿਉਂ ਰੱਖੀਆਂ, ਔਰ ਜਿਹੜੇ ਕਾਰਨ ਨੇ ਅੱਜ ਸਰਦੀਆਂ ਦੇ ਵਿੱਚ ਲੋਕਾਂ ਨੂੰ ਕਿਉਂ ਹਾਰਟ ਅਟੈਕ ਆ ਰਹੇ ਨੇ।
ਬਿਲਕੁਲ,
ਪਹਿਲਾ ਜਿਹੜਾ ਮੁੱਖ ਕਾਰਨ ਹੈ, ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਪਹਿਲੇ ਲੱਛਣ ਤੋਂ, ਉਹ ਹੈਗਾ ਜੀ ਪਾਣੀ।
ਬਿਲਕੁਲ।
ਗੁਰਬਾਣੀ ਦੇ ਵਿੱਚ ਲਿਖਿਆ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਹਰ ਕੋਈ। ਹਰਨ ਦਾ ਮਤਲਬ ਹੈ ਜੀ ਉਹਦੇ ਉੱਤੇ ਉਹਨੇ ਕਾਬੂ ਪਾਇਆ ਹੈ, ਉਸ ਚੀਜ਼ ਨੂੰ ਆਪਦੇ ਅੰਡਰ ਕਰ ਰੱਖਿਆ। ਸੋ ਸਾਡੀ ਬਾਡੀ ਦੇ ਵਿੱਚ ਵੀ 70% ਪਾਣੀ ਹੈ। ਇਸੇ ਤਰ੍ਹਾਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਦੇਖੋ ਬਜ਼ੁਰਗਾਂ ਨੂੰ, ਪਿੰਡਾਂ ਦੇ ਵਿੱਚ ਗੱਲ ਕਰਕੇ ਦੇਖੋ ਕਿ ਜਦੋਂ ਖਾਣਾ ਖਾਂਦੇ ਸੀ, ਖਾਣੇ ਤੋਂ ਬਾਅਦ ਲੱਸੀ ਪੀਂਦੇ ਸੀ। ਜੇ ਲੱਸੀ ਨਾ ਹੁੰਦੀ ਤਾਂ ਕੱਚੀ ਲੱਸੀ, ਜਾਂ ਉਸ ਤੋਂ ਇਲਾਵਾ ਫਿਰ ਉਹ ਗੁੜ ਜਾਂ ਸ਼ੱਕਰ ਪਾ ਕੇ ਪਾਣੀ 'ਚ ਪੀਂਦੇ ਸੀ, ਕਦੀ ਪਲੇਨ ਪਾਣੀ ਨਹੀਂ ਪੀਂਦੇ ਸੀ। ਔਰ ਅੱਜ ਅਸੀਂ ਜਿਹੜੇ ਪਾਣੀ ਦਾ ਇਸਤੇਮਾਲ ਕਰ ਰਹੇ ਹਾਂ, ਉਹਨੂੰ ਅਸੀਂ ਪਿਉਰੀਫਾਈ ਕਰਕੇ ਪੀ ਰਹੇ ਹਾਂ, ਜਿਹਨੂੰ ਆਮ ਤੌਰ ਤੇ ਜੇ ਮੈਂ ਕਹਾਂ ਜੀ ਜੀ ਜੀ, ਉਹਦੇ ਨਾਲ ਕੀ ਹੈ, ਉਹਦੇ ਜਿਹੜੇ ਮਿਨਰਲ ਨੇ ਉਹ ਵੀ ਅਸੀਂ ਸਾਫ਼ ਕਰ ਦਿੰਦੇ ਹਾਂ।
ਰਿਵਰਸ ਆਸਮੋਸਿਸ ਕਹਿੰਦੇ ਆ।
ਐਂ ਕਰ ਲਓ, ਦੇਸੀ ਭਾਸ਼ਾ 'ਚ ਕਹਿ ਸਕਦੇ ਹਾਂ ਕਿ ਇਹ ਅਸੀਂ ਖੁਸ਼ਕ ਪਾਣੀ ਪੀ ਰਹੇ ਹਾਂ, ਉਹਦੀ ਥੰਧਿਆਈ ਖਤਮ ਕਰਤੀ ਹੈ। ਉਹ ਪਾਣੀ ਜਿਹੜਾ, ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਸਾਡੇ ਲੀਵਰ ਨੂੰ ਚੈੱਕ ਕਰਦਾ ਕਿ ਇਹਦੇ ਵਿੱਚ ਕੋਈ ਫੂਡ ਕੰਟੈਂਟ ਹੈ ਜਾਂ ਨਹੀਂ ਹੈ। ਜਦੋਂ ਉਹਦੇ 'ਚ ਫੂਡ ਕੰਟੈਂਟ ਨਹੀਂ ਮਿਲਦਾ ਉਹਨੂੰ, ਲੀਵਰ ਉਸ ਪਾਣੀ ਨੂੰ ਬਾਈਪਾਸ ਕਰ ਦਿੰਦਾ। ਤੁਸੀਂ ਦੇਖਿਆ ਹੋਣਾ ਜਿਹੜੇ ਲੋਕ ਸ਼ਿਕੰਜਵੀ ਪੀਂਦੇ ਆ, ਸ਼ਰਬਤ ਪੀਂਦੇ ਆ, ਜਾਂ ਤੁਸੀਂ ਸ਼ਰਾਬ ਦੀ ਗੱਲ ਕੀਤੀ, ਜਿਹੜੇ ਲੋਕ ਸ਼ਰਾਬ ਪੀਂਦੇ ਨੇ ਉਹ ਚਾਹੇ ਇੱਕ ਜੱਗ ਪੀ ਜਾਣ, 4-5 ਗਲਾਸ ਪੀ ਜਾਣ ਪਾਣੀ ਦੇ ਲਿਕੁਇਡ ਫਾਰਮ 'ਚ ਕਿਸੇ ਚੀਜ਼ ਦੇ ਨਾਲ ਮਿਲਾ ਕੇ, ਤੇ ਉਹ ਸਾਡੇ ਸਰੀਰ ਦੇ ਵਿੱਚ ਡਾਈਜੈਸਟ ਹੋ ਜਾਂਦੀ ਹੈ, ਸਾਨੂੰ ਹਜ਼ਮ ਹੋ ਜਾਂਦੀ ਹੈ, ਸਾਡਾ ਪੇਟ ਨਹੀਂ ਫੁੱਲਦਾ ਗਾ। ਲੇਕਿਨ ਜੇ ਅਸੀਂ ਪਲੇਨ ਪਾਣੀ ਦੀ ਗੱਲ ਕਰਾਂ, 2 ਗਲਾਸ ਤੋਂ ਵੱਧ ਕੋਈ ਵੀ ਬੰਦਾ ਪਲੇਨ ਪਾਣੀ ਨਹੀਂ ਪੀ ਸਕਦਾ, ਸਾਡਾ ਪੇਟ ਆਫਰ ਜਾਂਦਾ। ਉਹਦਾ ਕਾਰਨ ਇਹੀ ਹੈ ਕਿ ਸਾਡਾ ਜਿਹੜਾ ਲੀਵਰ ਹੈ ਉਸ ਪਾਣੀ ਨੂੰ ਬਾਈਪਾਸ ਕਰ ਦਿੰਦਾ। ਸੋ ਜਿਹੜੀਆਂ ਆਪਾਂ ਜੜੀਆਂ ਬੂਟੀਆਂ ਦੀ ਗੱਲ ਕਰ ਰਹੇ ਹਾਂ, ਇਹ ਸਾਰੀਆਂ ਦਾ ਇੱਕ ਰੋਲ ਹੈ ਸਾਡੇ ਸਰੀਰ ਦੇ ਵਿੱਚ ਪਾਣੀ ਨੂੰ ਖੂਨ ਤੱਕ ਲੈ ਕੇ ਜਾਣ ਵਾਲਾ। ਹਾਰਟ ਅਟੈਕ ਦਾ ਮੁੱਖ ਕਾਰਨ ਹੈ ਖੂਨ ਦੇ ਵਿੱਚ ਪਾਣੀ ਦੀ ਕਮੀ। ਇੱਕ ਹੁੰਦੀ ਹੈ ਡੈਫੀਸ਼ੀਐਂਸੀ, ਜਿਹੜੀ ਆਪਾਂ ਪਾਣੀ ਪੇਟ ਦੇ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਹੈ। ਦੂਸਰੀ ਹੁੰਦੀ ਹੈ ਖੂਨ ਦੇ ਵਿੱਚ ਪਾਣੀ ਦੀ ਘਾਟ ਜਿਹੜੀ ਹੈ, ਉਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਜਿਹੜਾ ਕੋਲੈਸਟਰੋਲ ਹੈ ਉਹ ਵੱਧ ਜਾਂਦਾ ਹੈ, ਖੂਨ ਗਾੜਾ ਹੋ ਜਾਂਦਾ, ਜਿਹਦੇ ਕਰਕੇ ਹਾਰਟ ਨੂੰ ਜ਼ੋਰ ਲਾਉਣਾ ਪੈਂਦਾ ਵਾਰ-ਵਾਰ ਪੰਪ ਕਰਨ ਵਾਸਤੇ, ਤੇ ਇੱਕ ਟਾਈਮ ਆ ਕੇ ਉਹ ਸਟਕ ਕਰ ਜਾਂਦਾ। ਸੋ ਜਿਹੜੀਆਂ ਜੜੀ ਬੂਟੀਆਂ, ਮੈਂ ਇੱਕ ਤੋਂ ਸ਼ੁਰੂ ਕਰਾਂਗਾ। ਸਭ ਤੋਂ ਪਹਿਲੇ ਨੰਬਰ ਤੇ ਜਾਇਫਲ ਹੈ ਜੀ, ਸਾਡੇ ਘਰ ਦੇ ਵਿੱਚ ਮਿਲ ਜਾਂਦਾ।
ਬਿਲਕੁਲ ਜੀ, ਜਾਇਫਲ ਜਿਹਨੂੰ ਆਪਾਂ ਨਟਮਗ ਵੀ ਕਹਿੰਦੇ ਹਾਂ, ਇੰਗਲਿਸ਼ ਦੇ ਵਿੱਚ ਆਪਾਂ ਇਸ ਨੂੰ ਨਟਮਗ ਵੀ ਕਹਿੰਦੇ ਹੈਗੇ ਆ, ਜਾਇਫਲ ਇਹ ਇਸ ਤਰ੍ਹਾਂ ਦੇ ਹੁੰਦੇ ਨੇ ਜੀ, ਤੁਸੀਂ ਪੰਸਾਰੀ ਦੀ ਦੁਕਾਨ ਤੋਂ ਆਰਾਮ ਨਾਲ ਇਹ ਮਿਲ ਸਕਦਾ ਹੈ
ਨਟਮਗ ਕਹਿੰਦੇ ਹਾਂ। ਜੀ। ਜੀ। ਦੂਸਰੇ ਨੰਬਰ ਤੇ ਹੈ ਜੀ ਮੁਲੱਠੀ।
ਮੁਲੱਠੀ ਜਿਹੜੀ ਹੈ ਬੇਸਿਕਲੀ ਜਿਹੜੀ ਆਮ ਤੌਰ ਤੇ ਮੁਲੱਠੀ ਨੂੰ ਜੇ ਕਿਸੇ ਨੂੰ ਖਾਂਸੀ ਹੈ, ਕੁਛ ਗਲਾ ਖਰਾਬ ਹੈ, ਉਹਦੇ ਵਾਸਤੇ ਮੁਲੱਠੀ ਜਿਹੜੀ ਕਾਫੀ ਮਸ਼ਹੂਰ ਹੈ। ਪਰ ਜੇ ਕੋਲੈਸਟਰੋਲ ਵਾਸਤੇ ਹੈ ਤਾਂ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈਗੀ।
ਇਹ ਆ ਗਈ ਸਿਨੇਮਨ।
ਹਾਂਜੀ, ਇਹ ਦਾਲਚੀਨੀ ਜੀ।
ਦਾਲਚੀਨੀ, ਦਾਲਚੀਨੀ ਜਿਹੜੀ ਜੀ, ਇਹ ਮਾਰਕੀਟ ਦੇ ਵਿੱਚ ਦਾਲਚੀਨੀ ਦੇ ਨਾਮ ਦੇ ਉੱਤੇ ਵੱਡੀਆਂ ਧਾਂਦਲੀਆਂ ਹੋ ਰਹੀਆਂ ਨੇ। ਦਾਲਚੀਨੀ ਆਪਣੇ ਆਪ ਦੇ ਵਿੱਚ, ਦਾਲਚੀਨੀ, ਕਾਲੀ ਮਿਰਚ ਤੇ ਸ਼ਹਿਦ ਆਪਣੇ ਆਪ ਦੇ ਵਿੱਚ ਧਰਤੀ ਦੇ ਉੱਤੇ ਅੰਮ੍ਰਿਤ ਕਿਹਾ ਜਾ ਸਕਦਾ।
ਜੀ। ਤੇ ਇਸ ਬਾਉਲ ਦੇ ਵਿੱਚ ਚਾਰ ਪੰਜ ਜੜੀਆਂ ਬੂਟੀਆਂ ਹੋਰ ਨੇ, ਤੁਸੀਂ ਥੋੜਾ ਕੈਮਰੇ
ਇੱਕ ਤਾਂ ਅੱਗੇ ਹੈਗੀ ਜਿਹਦੇ ਚ ਮੋਟੀ ਇਲਾਇਚੀ, ਛੋਟੀ ਇਲਾਇਚੀ ਤੇ ਲੌਂਗ ਆ ਤੁਸੀਂ ਦੇਖ ਸਕਦੇ ਹੋ, ਮੋਟੀ ਇਲਾਇਚੀ, ਛੋਟੀ ਇਲਾਇਚੀ ਤੇ ਲੌਂਗ। ਇਹ ਤਿੰਨੇ ਜਿਹੜੀਆਂ ਇਹਦੇ ਵਿੱਚ ਜਿਹੜੇ ਆਪਣੇ ਰਸੋਈ ਘਰ ਦੇ ਮਸਾਲੇ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਤੇ ਲਾਸਟ ਦੇ ਵਿੱਚ ਬਟ not least ਗੁੜ ਹੈ ਜੀ।
ਇਹ ਆ ਗਿਆ ਜੀ ਗੁੜ। ਗੁੜ ਦੇ ਉੱਤੇ ਆਪਾਂ ਇੱਕ ਪੂਰੀ ਵੀਡੀਓ ਬਣਾ ਚੁੱਕੇ ਹਾਂ ਤੇ ਗੁੜ ਵੀ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰਦਾ ਹੈਗਾ ਕਾਫੀ ਸਾਰੇ ਰੋਗਾਂ ਨੂੰ ਠੀਕ ਕਰਨ ਦੇ ਵਿੱਚ।
ਸੋ ਕੁਲਵੰਤ ਜੀ, ਇਹ ਜਿਹੜੀਆਂ ਜਿੰਨੀਆਂ ਵੀ ਜੜੀ ਬੂਟੀਆਂ ਮੈਂ ਦਿਖਾਈਆਂ, ਜੇ ਕਹਾਂ ਸਾਡੇ ਘਰ ਦੇ ਮਸਾਲੇ ਨੇ, ਇਹ ਕੀ ਕਰਨਾ ਇਹਨੂੰ ਕਿ ਇਹਨਾਂ ਨੂੰ ਕਿਵੇਂ ਵਰਤ ਕੇ ਅਸੀਂ ਆਪਦੇ ਸਰੀਰ ਦੇ ਵਿੱਚ ਪਾਣੀ ਦੀ ਘਾਟ, ਯਾਨੀ ਕਿ ਯੂਰਿਕ ਆਪਣੇ ਕੋਲੇਸਟ੍ਰੋਲ ਨੂੰ ਘਟਾ ਸਕਦੇ ਹਾਂ ਤੇ ਦੂਸਰਾ ਅਸੀਂ ਹਾਰਟ ਅਟੈਕ ਤੋਂ ਕਿਵੇਂ ਬਚ ਸਕਦੇ ਹਾਂ। ਤੁਸੀਂ ਦਿਨ ਦੇ ਵਿੱਚ 3 ਤੋਂ 5 ਲੀਟਰ ਦੀ ਜਿਹੜੀ ਮਾਤਰਾ ਹੈ, ਤੁਹਾਡੇ ਸਰੀਰ ਨੂੰ ਘੱਟੋ ਘੱਟ ਪਾਣੀ ਦੀ ਚਾਹੀਦੀ ਹੈ। ਮੈਂ ਮੰਨਦਾ ਕਿ 2 ਤੋਂ 3 ਲੀਟਰ ਤਾਂ ਹਰ ਬੰਦੇ ਨੂੰ ਪੀਣਾ ਚਾਹੀਦਾ। 2 ਲੀਟਰ ਦਾ ਜਾਂ 3 ਲੀਟਰ ਦਾ ਤੁਸੀਂ ਕੋਈ ਜੱਗ, ਹੋ ਸਕੇ ਤਾਂ ਕੰਚ ਦਾ ਜਾਂ ਮਿੱਟੀ ਦਾ ਮਟਕਾ ਲੈ ਸਕਦੇ ਹੋ। ਮੌਸਮ ਅਨੁਸਾਰ ਉਹਨੂੰ ਤੁਸੀਂ ਜੇ ਜਿਵੇਂ ਬਹੁਤ ਜ਼ਿਆਦਾ ਸਰਦੀ ਹੈ ਤੇ ਉਹ ਕਿਸੇ ਸਟੀਲ ਕੈਟਲ ਦੇ ਵਿੱਚ ਵੀ ਪਾ ਸਕਦੇ ਹੋ, ਜਿਹੜੀ ਕਿ ਗਰਮ ਰਹਿੰਦੀ ਹੈ। ਸੋ ਇਸ ਤਰ੍ਹਾਂ ਦਾ ਕੋਈ ਵੀ ਇੱਕ ਸਰੋਤ ਲੈਣਾ।
ਮੈਂ ਰੋਕਾਂਗਾ, ਪਾਣੀ ਜਿਹੜਾ ਹੈ ਗਰਮ ਜ਼ਿਆਦਾ ਫਾਇਦੇ ਦੇਗਾ?
ਨਹੀਂ, ਕੋਸਾ ਪਾਣੀ।
ਕੋਸਾ ਪਾਣੀ, ਉਹੀ ਕੋਸਾ ਪਾਣੀ।
ਜੀ ਹਾਂ, ਲਿਊਕ ਵਾਟਰ।
ਲਿਊਕ ਵਾਰਮ।
ਹਾਂਜੀ, ਲਿਊਕਵਾਰਮ। ਤੇ ਜਿਹੜਾ ਕੋਸਾ ਪਾਣੀ ਲੈ ਕੇ ਉਹਦੇ ਤੁਸੀਂ ਇੱਕ ਦਿਨ 'ਚ ਇੱਕ ਚੀਜ਼ ਐਡ ਕਰਨੀ ਹੈ। ਫੋਰ ਐਗਜ਼ਾਮਪਲ, ਇਹ ਮੇਰੇ ਕੋਲ ਬੋਟਲ ਹੈ, ਇਹਦੇ ਗਰਮ ਪਾਣੀ ਭਰ ਲਿਆ ਮੈਂ, ਇਹਦੇ ਵਿੱਚ ਮੈਂ ਓਨਲੀ ਇੱਕ ਜਿਹੜਾ ਜੈਫਲ ਹੈ, ਸਾਬਤਾ ਜੈਫਲ ਪਾ ਦੇਣਾ।
ਸਾਬਤ ਹੀ?
ਇਹਨੂੰ ਕੁੱਟਣਾ ਨਹੀਂ, ਵੱਧ ਤੋਂ ਵੱਧ ਇਹਨੂੰ ਕ੍ਰਸ਼ ਕਰ ਸਕਦੇ ਹਾਂ, ਇਹਨੂੰ ਪੀਸਣਾ ਨਹੀਂਗਾ।
ਕ੍ਰਸ਼ ਮਤਲਬ ਉਹ ਤੋਂ ਭੰਨ ਦੇਣਾ ਇਹਨੂੰ।
ਭੰਨ ਦੇਣਾ। ਪਹਿਲੇ ਦਿਨ ਤੁਸੀਂ ਇੱਕ ਚੀਜ਼ ਯੂਜ਼ ਕਰਨੀ ਹੈ। ਫੋਰ ਐਗਜ਼ਾਮਪਲ, ਆਪਾਂ ਅੱਜ ਨਟਮਗ ਪਾ ਲਿਆ ਮੰਡੇ ਨੂੰ, ਟਿਊਜ਼ਡੇ ਨੂੰ ਆਪਾਂ ਜੀ ਦਾਲ ਦੇ ਵਿੱਚ ਮੁਲੱਠੀ ਪਾ ਲਈ ਹੈ।
ਨਟਮੈਗ ਪਾਇਆ।
ਠੀਕ ਹੈ ਜੀ। ਤੇ ਵੈਡਨਸਡੇ ਨੂੰ, ਬੁੱਧਵਾਰ ਨੂੰ ਆਪਾਂ ਦਾਲਚੀਨੀ ਪਾ ਲਈ ਹੈ। ਵੀਰਵਾਰ ਨੂੰ ਆਪਾਂ ਮੋਟੀ ਇਲਾਚੀ ਪਾ ਲਈ ਹੈ।
ਮੋਟੀ ਇਲਾਚੀ। ਠੀਕ ਹੈ।
ਸ਼ੁੱਕਰਵਾਰ ਨੂੰ ਆਪਾਂ ਛੋਟੀ ਇਲਾਚੀ ਪਾ ਲਈ ਹੈ। ਇਸੇ ਤਰ੍ਹਾਂ ਲੌਂਗ ਨੇ। ਠੀਕ ਹੈ ਜੀ। ਛੋਟੀ ਇਲਾਚੀ ਇੱਕ ਜਾਂ ਦੋ ਪਾ ਸਕਦੇ ਹੋ, ਲੌਂਗ ਵੀ ਤਿੰਨ ਚਾਰ ਪਾਏ ਜਾ ਸਕਦੇ ਨੇ। ਤੇ ਜਿਹੜੇ
ਯਾਨੀ 7 ਦਿਨ 7 ਮਸਾਲੇ।
ਸੱਤ ਮਸਾਲੇ ਜੀ।
ਤੇ ਕੋਲੇਸਟ੍ਰੋਲ ਦਾ ਅੰਤ।
ਅੰਤ। ਜੀ। ਇਹ ਸਾਡੇ ਘਰ 'ਚ ਰਹਿਣ ਵਾਲੀਆਂ ਚੀਜ਼ਾਂ ਨੇ ਔਰ ਬਹੁਤ ਘੱਟ ਮਾਤਰਾ 'ਚ ਅਸੀਂ ਪਾਉਣੀ ਹੈ। ਇਹਦਾ ਸਿਰਫ ਇੱਕ ਮੋਟਾ ਜਿਹਾ ਮਕਸਦ ਇਹ ਹੈ ਕਿ ਸਾਡੇ ਲੀਵਰ ਦੇ ਉਹ ਸੈਂਸਰ ਨੂੰ ਅਸੀਂ ਧੋਖਾ ਦੇਣਾ ਹੈ। ਉਹ ਸਾਰੇ ਪਾਣੀ ਨੂੰ ਸਾਡੇ ਲੀਵਰ ਨੇ ਇਨਸੂਲਿਨ ਕਰਕੇ ਸਾਡੇ ਬਲੱਡ ਦੇ ਵਿੱਚ ਮਿਕਸ ਕਰ ਦੇਣਾ। ਜਦੋਂ ਸਾਡੇ ਬਲੱਡ ਦੇ ਵਿੱਚ ਉਹ ਪਾਣੀ ਮਿਕਸ ਹੋ ਗਿਆ, ਉਹਦੇ ਨਾਲ ਸਾਡਾ ਜਿਹੜਾ ਖੂਨ ਦੇ ਵਿੱਚ ਪਾਣੀ ਦੀ ਕਮੀ ਹੈ, ਉਹ ਪੂਰੀ ਹੋ ਜਾਏਗੀ। ਇਹਦੇ ਨਾਲ ਜਿਹੜੀ ਤੁਸੀਂ ਵਾਰ-ਵਾਰ ਇੱਕ ਚੀਜ਼ ਮੈਨੂੰ ਪੁੱਛੀ ਹੈ ਕਿ ਸਕਿਨ ਦਾ ਕਲਰ, ਸਕਿਨ ਦਾ ਕਲਰ, ਸਾਡੀਆਂ ਭੈਣਾਂ ਸਾਡੇ ਵੀਡੀਓ ਕਾਫੀ ਲਾਈਕ ਕਰਦੀਆਂ, ਦੇਖਦੀਆਂ ਧਿਆਨ ਨਾਲ, ਪਰ ਇਨਫੋਰਮੇਸ਼ਨ ਬਾਰੇ ਸਾਨੂੰ ਐਪਰੀਸ਼ੀਏਟ ਵੀ ਕਰਦੇ ਕਿ ਅੱਛਾ ਇਨਫੋਰਮੇਸ਼ਨ ਦਿੰਦੇ ਅਸੀਂ। ਸੋ ਉਹਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਤੁਸੀਂ ਆਹ ਚੀਜ਼ਾਂ ਪਾ ਕੇ ਪੀਣੀਆਂ ਸ਼ੁਰੂ ਕਰੋਗੇ, ਇਹਦੇ ਨਾਲ ਤੁਹਾਡੇ ਸਕਿਨ ਦੇ ਵਿੱਚ ਗਲੋ ਆ ਜਾਏਗਾ, ਝੁਰੜੀਆਂ ਚੱਕੀਆਂ ਜਾਣਗੀਆਂ, ਕਿਉਂਕਿ ਜਿਹੜੀਆਂ ਕੈਪਿਲਰੀ ਵੇਨਸ ਨੇ ਉਹਦੇ ਵਿੱਚ ਜਿਹੜੀ ਕੋਲੇਸਟ੍ਰੋਲ ਜੰਮਿਆ ਹੋਇਆ, ਉਹਦੇ 'ਚ ਬਲੱਡ ਪ੍ਰੋਪਰ ਵਰਕ ਕਰਨ ਲੱਗ ਜਾਏਗਾ। ਸੋ ਇਹਦੇ ਨਾਲ ਕੀ ਹੋਏਗਾ, ਤੁਹਾਡੇ ਸਰੀਰ ਦੇ ਵਿੱਚ ਜਿਹੜੀ ਸਕਿਨ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ, ਲਾਈਟ ਹੋ ਜਾਏਗਾ, ਅੱਛਾ ਹੋ ਜਾਏਗਾ, ਸਕਿਨ ਦੀ ਟੋਨ ਅੱਛੀ ਹੋ ਜਾਏਗੀ ਔਰ ਮੇਨ ਮੁੱਦਾ ਜਿਹੜਾ ਕਿ ਅਸੀਂ ਹਾਰਟ ਅਟੈਕ ਦੇ ਖਤਰੇ ਤੋਂ ਬਚ ਜਾਵਾਂਗੇ ਜੀ।
ਤੇ ਇੱਕ ਜਿਹੜੇ ਤੁਸੀਂ ਹੁਣ ਵਸਾ ਦੀ ਗੱਲ ਕੀਤੀ, ਆਪਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਫੈਟ ਦੀ ਗੱਲ ਕੀਤੀ ਹੈ, ਫੈਟ ਜਿਹੜਾ ਹੈਗਾ ਉਹ ਕਿੱਦਾਂ ਦਾ ਹੋਣਾ ਚਾਹੀਦਾ ਹੈ? ਫੈਟ ਜਿਹੜੇ ਆਪਾਂ ਬਾਜ਼ਾਰੋਂ ਤੇਲ ਲੈ ਕੇ ਖਾ ਰਹੇ ਹਾਂ ਉਹ ਵੀ ਫੈਟ ਹੈ ਫੈਟ ਇੱਕ ਦੇਸੀ ਗਾਂ ਦਾ ਦੇਸੀ ਘਿਓ ਵੀ ਫੈਟ ਹੈ ਫੈਟ ਇੱਕ ਵਰਜਿਨ ਕੋਕੋਨਟ ਆਇਲ ਵੀ ਫੈਟ ਹੈ।
ਜੀ। ਜੀ।
ਫੈਟ ਇੱਕ ਮਸਟਰਡ ਆਇਲ ਯਾਨੀ ਆਪਣਾ ਜਿਹੜਾ ਸਰੋਂ ਦਾ ਤੇਲ ਹੈ, ਜਿਹੜਾ ਕੋਲਡ ਪ੍ਰੈਸ ਵੁੱਡ ਪ੍ਰੈਸ ਜਿਹੜਾ, ਉਹ ਵੀ ਫੈਟ ਹੈ। ਲੇਕਿਨ ਫੈਟ ਇੱਕ ਉਹ ਵੀ ਜਿਹੜਾ ਬਾਜ਼ਾਰ ਦੇ ਵਿੱਚ ਜਿਹਦੇ ਚ ਪਾਮ ਆਇਲ ਮਿਕਸ ਆ, ਉਹ ਵੀ ਫੈਟ ਹੈ ਕਿੱਦਾਂ ਦਾ ਫੈਟ ਜਿਹੜਾ ਆਪਾਂ ਨੂੰ ਜਿਹੜਾ ਬਾਡੀ ਵਾਸਤੇ ਬੈਟਰ ਹੋਏਗਾ, ਜਿਹੜਾ ਕਿ ਕਿਉਂਕਿ ਫੈਟ ਜ਼ਰੂਰੀ ਵੀ ਹੈ ਤੇ ਜੇ ਫੈਟ ਬਾਡੀ ਦੇ ਵਿੱਚ ਵਧੇ ਤੇ ਕੋਲੇਸਟ੍ਰੋਲ ਵੀ ਵੱਧ ਜਾਂਦੇ ਹੈਗੇ ਨੇ।
ਜੀ। ਜੀ, ਸਭ ਤੋਂ ਪਹਿਲਾਂ ਤਾਂ ਦੋ ਤਰ੍ਹਾਂ ਦੀ ਫੈਟ ਹੈ। ਇੱਕ ਆਰਟੀਫਿਸ਼ੀਅਲ ਫੈਟ ਹੈਗੀ ਹੈ, ਜਿਵੇਂ ਆਪਾਂ ਕਿਹਾ ਕਿ ਪਾਮ ਆਇਲ ਮਿਕਸ ਹੈਗਾ, ਠੀਕ ਹੈ ਜੀ, ਡਾਲਡਾ ਘਿਓ ਹੈਗਾ, ਇਸੇ ਤਰ੍ਹਾਂ ਜਿਹੜੇ ਬਨਸਪਤੀ ਘਿਓ ਕਹਿੰਦੇ ਜਿਹਨੂੰ, ਇਸੇ ਤਰ੍ਹਾਂ ਜਿਹੜੀ ਇੰਡਸਟਰੀਅਲ ਫੈਟ ਹੈ ਜਿਹੜੀ, ਠੀਕ ਹੈ, ਇਨਸਾਨ ਦੁਆਰਾ ਬਣਾਈ ਹੋਈ, ਉਹ ਫੈਟ ਜਿਹੜੀ ਸਾਨੂੰ ਬਹੁਤ ਘੱਟ ਮਾਤਰਾ ਜਾਂ ਮੈਂ ਕਹਾਂ ਕਿ ਸਾਨੂੰ ਲੈਣੀ ਹੀ ਨਹੀਂ ਚਾਹੀਦੀ। ਸਾਨੂੰ ਕੁਦਰਤੀ ਰੂਪ 'ਚ ਜਿਹੜੀ ਫੈਟ ਹੈ, ਜੇ ਤੁਸੀਂ ਸਰ੍ਹੋਂ ਦਾ ਤੇਲ ਦੀ ਗੱਲ ਕੀਤੀ, ਜੇ ਤੁਸੀਂ 2 ਚਮਚੇ ਪੀ ਲਓਗੇ ਤੁਹਾਡਾ ਕੋਲੇਸਟ੍ਰੋਲ ਨਹੀਂ ਵਧੇਗਾ। ਪਰ ਜੇ ਤੁਸੀਂ ਉਹਦੇ ਵਿੱਚ ਮੈਦਾ ਤਲ ਕੇ ਖਾ ਲਓਗੇ, ਮੈਦੇ ਦੀ ਤਲੀ ਹੋਈ ਚੀਜ਼ ਜੇ ਪੂਰੀ ਖਾਓਗੇ ਉਸੇ ਸਰ੍ਹੋਂ ਦੇ ਤੇਲ 'ਚ, ਤੇ ਉਹ ਤੁਹਾਡੇ ਕੋਲੇਸਟ੍ਰੋਲ ਨੂੰ ਜ਼ਰੂਰ ਵਧਾਏਗੀ।
ਬਿਲਕੁਲ, ਬੈਡ ਕੋਲੇਸਟ੍ਰੋਲ।
ਬੈਡ ਕੋਲੇਸਟ੍ਰੋਲ ਬਣੇ। ਜਦੋਂ ਫੈਟ ਤੋਂ ਟਰਾਂਸ ਫੈਟ ਬਣ ਜਾਂਦੀ ਹੈ ਤੇ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਕੋਲੇਸਟ੍ਰੋਲ ਦੇ ਲੈਵਲ ਡਿਸਟਰਬ ਹੁੰਦੇ ਨੇ। ਸੋ ਸਾਨੂੰ ਫੈਟ ਦੇ ਰੂਪ 'ਚ ਜੇ ਚੀਜ਼ ਕੋਈ ਲੈਣੀ ਹੈ, ਕੁਦਰਤੀ ਰੂਪ 'ਚ ਜਿਹੜੀ ਫੈਟ ਹੈ ਉਹ ਲਈ ਜਾਵੇ। ਜੇ ਮੈਂ ਗੱਲ ਕਰਾਂ, ਕਣਕ ਦੇ ਵਿੱਚ ਵੀ ਫੈਟ ਹੈ, ਠੀਕ ਹੈ ਜੀ।
ਕਣਕ ਦੇ ਵਿੱਚ ਹੈ ਹੀ ਫੈਟ ਹੈ ਜੀ।
ਹਾਂਜੀ, ਕਣਕ ਦੇ ਵਿੱਚ ਜੀ, ਜਿਹੜੀ ਚੀਜ਼ 'ਚ ਕਾਰਬੋਹਾਈਡਰੇਟ ਹੈ ਉਹ ਫੈਟ ਦੇ ਵਿੱਚ ਕਨਵਰਟ ਹੋਏਗਾ ਹੀ ਹੋਏਗਾ।
ਗੱਲ ਤਾਂ ਆਪਾਂ ਮਿੱਠੇ 'ਚ ਕਨਵਰਟ ਹੋਣੀ ਹੈ, ਮਿੱਠੇ ਨੇ ਫੈਟ। ਬਿਲਕੁਲ।
ਸੋ ਇਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਅਸੀਂ ਕੁਦਰਤੀ ਰੂਪ 'ਚ ਜੇ ਫੈਟ ਗ੍ਰਹਿਣ ਕਰਾਂਗੇ ਤੇ ਉਹ ਸਾਨੂੰ ਫਾਇਦਾ ਕਰੇਗੀ ਨੁਕਸਾਨ ਦੀ ਬਜਾਏ। ਤੇ ਜੇ ਅਸੀਂ ਇੰਡਸਟਰੀਅਲ ਫੈਟ ਲਾਂਗੇ ਜਾਂ ਜਿਵੇਂ ਬਾਜ਼ਾਰ ਦਾ ਤਲਿਆ ਗੰਦਾ ਭੋਜਨ ਜੇ ਖਾਵਾਂਗੇ ਤੇ ਉਹਦੇ ਨਾਲ ਸਾਡੇ ਕੋਲੇਸਟ੍ਰੋਲ ਲੈਵਲ ਵਧਣਗੇ ਵਧਣਗੇ। ਬਾਕੀ ਮੀਟ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਵੀ ਕੋਲੇਸਟ੍ਰੋਲ ਦੇ ਲੈਵਲ ਕਾਫੀ ਵੱਧਦੇ ਨੇ ਜੀ।
ਆਪਾਂ ਗੱਲ ਕੀਤੀ ਕਣਕ ਦੀ ਡਾਕਟਰ ਸਾਹਿਬ, ਮੇਰੇ ਦਿਮਾਗ 'ਚ ਇੱਕ ਸਵਾਲ ਆਉਂਦਾ, ਕਣਕ ਮਤਲਬ ਕਿ ਗਲੂਟਨ 18 ਤੋਂ 20% ਗਲੂਟਨ ਬਾਡੀ ਦੇ ਅੰਦਰ ਗਿਆ, ਕਾਰਬੋਹਾਈਡਰੇਟ ਨੇ ਬੜਾ ਜਿਹੜਾ ਕਨਵਰਟ ਹੋ ਜਾਣਾ ਗਲੂਕੋਜ਼ ਦੇ ਵਿੱਚ।
ਜੀ, ਜੀ,
ਗਲੂਕੋਜ਼ ਜਦੋਂ ਬਾਡੀ ਦੇ ਵਿੱਚ ਆਪਾਂ ਨੂੰ ਇੱਕ ਚਮਚ ਤੋਂ ਵੱਧ ਆਪਾਂ ਨੂੰ ਚਾਹੀਦਾ ਨਹੀਂ ਹੈਗਾ 5.5 ਤੋਂ 6 ਲੀਟਰ ਖੂਨ ਦੇ ਵਿੱਚ।
ਜੀ, ਜੀ।
ਤੇ ਜਦੋਂ ਉਹ ਆਪਾਂ ਚਾਰ ਰੋਟੀਆਂ ਖਾ ਲਈਆਂ ਤੇ ਇੱਕ ਇੱਕ ਰੋਟੀ ਦੇ ਵਿੱਚ ਚਾਰ ਚਾਰ ਚਮਚ ਚੀਨੀ ਜਿਹੜੀ ਹੈ, ਫੈਟ ਜਾ ਰਿਹਾ, ਗਲੂਕੋਜ਼ ਜਾ ਰਿਹਾ, ਤਾਂ ਉਹਨੇ ਅਲਟੀਮੇਟਲੀ ਤਾਂ ਜਾ ਕੇ ਬਾਡੀ ਦੇ ਵਿੱਚ ਫੈਟ ਦੇ ਵਿੱਚ ਕਨਵਰਟ ਹੋਣਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਇੱਕ ਕਣਕ ਦੀ ਰੋਟੀ ਇੱਕ ਵੱਡਾ ਕਾਰਨ ਬਣ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਜਿਹੜੀ ਪੁਰਾਣੀ ਕਣਕ ਸੀ ਨਾ ਜੀ, ਤੁਸੀਂ ਦੇਖੋ, ਬਹੁਤ ਮਿੱਠੀ ਹੁੰਦੀ ਸੀ।
ਹਾਂਜੀ।
ਇੱਕ ਦਿਨ ਆਪਾਂ ਇਸ ਬਾਰੇ ਵੀ ਵੀਡੀਓ ਬਣਾਵਾਂਗੇ। ਖਪਲੀ ਨਾਂ ਦੀ ਇੱਕ ਕਣਕ ਹੈ, ਅਸਲ ਕਣਕ ਉਹ ਸੀ ਸਾਡੀ ਪੰਜਾਬ ਦੀ। ਉਹਦੇ ਵਿੱਚ ਕੀ ਸੀ ਕਿ ਇੱਕ ਕਿੱਲੇ ਦੇ ਵਿੱਚ ਬਹੁਤ ਘੱਟ ਝਾੜ ਹੁੰਦਾ ਸੀਗਾ, 10-12 ਮਣ ਸਿਰਫ, ਜਿਹੜਾ ਕਿ ਹੌਲੀ ਹੌਲੀ ਹਰਿਤ ਕ੍ਰਾਂਤੀ ਦੇ ਨਾਂ ਤੇ ਪੈਸਟੀਸਾਈਡ ਤੇ ਫਰਟੀਲਾਈਜ਼ਰ ਪਾ ਪਾ ਕੇ ਸਾਡੇ ਕਿਸਾਨਾਂ ਨੇ ਹਾਂ, ਤੇ ਹੁਣ ਤਾਂ 70 ਮਣ ਤੱਕ ਆ ਗਿਆ ਜੀ।
25 ਤੋਂ 30 ਤੱਕ ਵੀ ਪਹੁੰਚ ਗਿਆ।
60-70 ਮਣ ਜਿਹੜਾ ਇੱਕ ਕਣਕ ਦੇ ਝਾੜ ਲਿਆ ਜਾਂਦਾ ਇੱਕ ਕਿੱਲੇ ਚੋਂ। ਸੋ ਉਹ ਪੈਸਟੀਸਾਈਡ ਤੇ ਜਿਹੜੇ ਉਹ ਚੀਜ਼ਾਂ ਪਾਈਆਂ ਗਈਆਂ ਤੇ ਇੱਕ ਇਹਦਾ ਜਿਹੜਾ ਬੀਜ ਹੈ ਉਹਨੂੰ ਜੈਨੇਟਿਕਲੀ ਮੋਡੀਫਾਈਡ ਕਰਤਾ, ਜੀਐਮਓ ਕਰਤਾ।
ਜੀਐਮਓ ਕਰਤਾ।
ਜੀਐਮਓ ਕਰਨਾ ਪ੍ਰੋਡਕਸ਼ਨ ਵੱਧ ਗਈ, ਉਹਦੀ ਸਾਈਜ਼ ਵੱਧ ਗਿਆ ਕਣਕ ਦਾ, ਉਹਦੇ ਤੇ ਦਾਣੇ ਜ਼ਿਆਦਾ ਲੱਗਣ ਲੱਗ ਗਏ, ਬਟ ਉਹਦੇ 'ਚ ਜਿਹੜੀ ਉਹਦੀ ਐਕਚੁਅਲ ਵੈਲਿਊ ਸੀ ਫੂਡ ਦੀ, ਫੂਡ ਕੰਟੈਂਟ, ਉਹ ਘੱਟ ਗਿਆ। ਉਹਦੇ 'ਚ ਬੈਡ ਐਲੀਮੈਂਟ ਕੀ ਸੀਗਾ? ਗਲੂਟਨ।
ਗਲੂਟਨ।
ਕੁਦਰਤ ਨੇ, ਰੱਬ ਨੇ ਕਿੰਨਾ ਪਾ ਕੇ ਭੇਜਿਆ ਸੀਗਾ? -1% ਜਾਂ 1% ਦੇ ਨੇੜੇ ਤੇੜੇ, ਜੇ ਖਪਲੀ ਦੇ ਵਿੱਚ ਗੱਲ ਕਰਾਂ ਮੈਂ। ਤੇ ਜਿਹੜੀ ਅੱਜ ਆਪਾਂ ਕਣਕ ਖਾ ਰਹੇ ਹਾਂ, ਇਹਦੇ ਵਿੱਚ ਗਲੂਟਨ ਦੀ ਮਾਤਰਾ ਵਧਾਉਣ ਦਾ ਮੇਨ ਕਾਰਨ ਜੀਐਮਪੀ ਹੈ। ਸੋ ਕਣਕ ਵਧਣ ਕਰਕੇ ਸਾਡਾ ਜਿਹੜਾ ਮੁੱਖ ਭੋਜਨ ਹੈ ਉਹ ਕਣਕ ਹੈ। ਕੁਝ ਸਰਕਾਰਾਂ ਦੀਆਂ ਸਕੀਮਾਂ ਕਰਕੇ ਸਾਨੂੰ ਉਹ ਫ੍ਰੀ ਮਿਲਦਾ ਹੈ ਤੇ ਉਹਦੇ ਨਾਲ ਜਦੋਂ ਲੋਕ ਮਾੜੀ ਕਿਸਮ ਦੀ ਕਣਕ ਖਾਂਦੇ ਨੇ ਤੇ ਕਿਤੇ ਨਾ ਕਿਤੇ ਉਹ ਵੀ ਇੱਕ ਕੋਲੇਸਟ੍ਰੋਲ ਦਾ ਕਾਰਨ ਬਣਦਾ।
ਬਿਲਕੁਲ ਜੀ, ਤੇ ਦਰਸ਼ਕਾਂ ਦੀ ਜਾਣਕਾਰੀ ਇਹ ਦੱਸਦੀ ਹੈ ਕਿ ਜਿਹੜਾ ਕਣਕ ਹੈ ਉਹਦੇ 'ਚ 18 ਤੋਂ 20% ਗਲੂਟਨ ਹੈਗਾ ਤੇ ਜਿਹੜਾ ਖੱਪਲੀ ਆਟਾ ਹੈ, ਜੇਕਰ ਤੁਸੀਂ ਉਹਦੇ ਤੇ ਜਾਓਗੇ, ਸਰਚ ਮਾਰੋਗੇ ਗੂਗਲ ਤੇ ਬੈਨੀਫਿਟ ਆਫ ਖਪਲੀ ਵੀਟ, ਤਾਂ ਉਹਦੇ 'ਚ ਤੁਹਾਨੂੰ ਹਜ਼ਾਰਾਂ ਫਾਇਦੇ ਇਹਦੇ 'ਚ ਨਿਕਲ ਕੇ ਸਾਹਮਣੇ ਆਉਣਗੇ। ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੈਗੀ ਹੈ, ਗਲੂਟਨ ਦੀ ਮਾਤਰਾ 1 ਤੋਂ 2% ਦੇ ਵਿੱਚ ਵਿੱਚ ਸਿਰਫ ਹੈਗੀ ਹੈ। ਯਾਨੀ ਕਿ ਜਿਹੜੇ ਲੋਕਾਂ ਨੂੰ ਸ਼ੂਗਰ ਹੈ, ਜਿਨ੍ਹਾਂ ਲੋਕਾਂ ਨੂੰ ਮੋਟਾਪਾ ਹੈਗਾ, ਜਿਨ੍ਹਾਂ ਨੂੰ ਵੀਟ ਐਲਰਜੀ ਤੱਕ ਵੀ ਹੈਗੀ ਹੈ ਮਾਈਨਰ ਜੀ, ਉਹ ਵੀ ਇਹ ਖਾ ਸਕਦੇ ਹੈਗੇ ਨੇ, ਕਿਉਂਕਿ ਇਹਦੇ 'ਚ ਗਲੂਟਨ ਦੀ ਮਾਤਰਾ ਜਿਹੜੀ ਹੈ ਬਹੁਤ ਘੱਟ ਹੈਗੀ ਹੈ। ਤੇ ਇਹ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਖਪਲੀ ਦਾ ਆਟਾ, ਇਹਦੇ 'ਚ ਪ੍ਰੋਟੀਨ ਹੈ, ਕੈਲਸ਼ੀਅਮ ਹੈ, ਵਾਈਟਾਮਿਨਸ ਨੇ, ਫਾਈਬਰ ਹੈਗਾ ਭਰਪੂਰ ਮਾਤਰਾ 'ਚ, ਬਟ ਗਲੂਟਨ ਜਿਹੜਾ 1 ਤੋਂ 2% ਦੇ ਵਿੱਚ ਆਉਂਦਾ। ਇਹਦਾ ਸਭ ਤੋਂ ਵੱਡਾ ਬੈਨੀਫਿਟ ਹੈਗਾ। ਕਣਕ ਜਿਹੜੀ ਹੈ ਉਹ ਜੇ ਖਾਣਾ ਵੀ ਹੈ ਕਣਕ ਦਾ ਆਟਾ, ਅੱਛਾ ਇਹਨੂੰ ਸਭ ਤੋਂ ਵੱਡਾ ਬੈਨੀਫਿਟ ਗੁੰਨਣਾ ਵੀ ਕਣਕ ਆਟੇ ਵਾਂਗੂ ਹੀ ਹੈ, ਪਕਾਉਣਾ ਵੀ ਕਣਕ ਦੇ ਆਟੇ ਵਾਂਗੂ ਹੀ ਹੈ ਤੇ ਕਣਕ ਦੇ ਆਟੇ ਨਾਲੋਂ ਜ਼ਿਆਦਾ ਸਵਾਦ ਰੋਟੀ ਤੇ ਜ਼ਿਆਦਾ ਨਰਮ ਰੋਟੀ।
ਜੀ ਬਿਲਕੁਲ, ਜੀ, ਜਿਹੜੇ ਲੋਕਾਂ ਨੇ ਅੱਜ ਤੋਂ 30 ਸਾਲ ਪਹਿਲਾਂ, ਜਾਂ ਮੈਂ ਹੋਰ ਥੋੜ੍ਹਾ ਜਿਹਾ ਪਿੱਛੇ ਜਾਵਾਂ, ਜਿੱਡੀ ਸਾਡੀ ਏਜ ਹੈ 40 ਸਾਲ ਪਹਿਲਾਂ, ਜਦੋਂ ਅਸੀਂ ਬਚਪਨ ਦੇ ਵਿੱਚ ਸਕੂਲ ਦੇ ਵਿੱਚ ਬ੍ਰੇਕਫਾਸਟ ਦੇ ਵਿੱਚ ਅਸੀਂ ਖਾਣਾ ਲੈ ਕੇ ਜਾਂਦੇ ਸੀਗੇ ਤੇ ਉਹ ਸੁਬਾਹ ਦਾ ਪੱਕਿਆ ਹੋਇਆ ਖਾਣਾ ਜਿਹੜਾ, ਕਈ ਵਾਰ ਤਾਂ ਰਾਤ ਦੀਆਂ ਰੋਟੀਆਂ ਸਵੇਰੇ ਲੋਕ ਖਾ ਲੈਂਦੇ ਸੀ, ਘਰਾਂ 'ਚ ਅਕਸਰ ਰਿਵਾਜ ਸੀਗਾ ਬ੍ਰੇਕਫਾਸਟ ਦੇ ਤੌਰ ਤੇ ਚਾਹ ਦੇ ਨਾਲ ਜਾਂ ਲੱਸੀ ਦੇ ਨਾਲ। ਸੋ ਉਹ ਰੋਟੀ ਸੁੱਕਦੀ ਨਹੀਂ ਸੀ।
ਉਹ ਜਦੋਂ ਤੁਸੀਂ ਖਪਲੀ ਆਟੇ ਦੀ ਰੋਟੀ ਖਾਓਗੇ ਤੇ ਸਾਡੀ ਉਮਰ ਦੇ 50 ਪਲੱਸ ਜਿਹੜੇ ਲੋਕ ਨੇ ਤੇ ਉਹ ਦੇਖ ਕੇ ਹੈਰਾਨ ਹੋ ਜਾਣਗੇ ਕਿ ਇਹ ਉਹ ਪੁਰਾਣੀ ਸਾਡੀ ਹੈ ਨਾ, ਉਹੀ ਕਣਕ ਸਾਨੂੰ ਦੁਬਾਰਾ ਮਿਲ ਗਈ ਹੈ। ਬਟ ਇਹੀ ਹੈ ਕਿ ਕਿਉਂਕਿ ਉਹਦਾ ਝਾੜ ਬਹੁਤ ਘੱਟ ਹੁੰਦਾ, ਇਸ ਕਰਕੇ ਥੋੜ੍ਹਾ ਉਹਦਾ ਪ੍ਰਾਈਸ ਜ਼ਿਆਦਾ ਹੁੰਦਾ, ਪਰ ਉਹਦੇ ਜੇ Health ਬੈਨੀਫਿਟ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਨੇ।
ਪ੍ਰਾਈਸ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਬੈਨੀਫਿਟ।
ਸੋ ਅੱਜ ਦੇ ਵੀਡੀਓ ਦਾ ਮੇਨ ਜਿਹੜਾ ਮੁੱਦਾ ਸੀਗਾ ਕਿ ਹਾਰਟ ਅਟੈਕ ਕਿਉਂ ਹੁੰਦੇ ਨੇ ਤੇ ਉਹਦੇ ਵਿੱਚ ਕਿਵੇਂ ਆਪਾਂ ਫਾਇਦਾ ਲੈ ਸਕਦੇ ਹਾਂ, ਉਹਦੇ ਕਾਰਨ ਕੀ ਹੈ, ਉਹਦੇ ਬਾਰੇ ਅਸੀਂ ਜਿੰਨੀ ਵੀ ਇਨਫੋਰਮੇਸ਼ਨ ਸੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਜੇ ਤੁਹਾਨੂੰ ਵੀਡੀਓ ਅੱਛੇ ਲੱਗਦੇ ਆ ਤੇ ਇਹਨਾਂ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਤੇ
ਲਾਸਟ ਮੇਰਾ ਸਵਾਲ ਹੈ, ਸਾਨੂੰ ਕਿਵੇਂ ਪਤਾ ਲੱਗੇ ਕਿ ਮੇਰਾ ਕੋਲੇਸਟ੍ਰੋਲ ਵੱਧ ਚੁੱਕਿਆ? ਫੇਸ ਦੇਖ ਕੇ ਪਤਾ ਲੱਗ ਸਕਦਾ ਹੁੰਦਾ ਕਿਸੇ ਦਾ?
ਹਾਂਜੀ, ਫੇਸ ਤੋਂ ਜੇ ਮੈਂ ਗੱਲ ਕਰਾਂ, ਜੈਂਟਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਅੱਖਾਂ ਦੇ ਨੀਚੇ ਜਿਹੜੀ ਹੈ ਉਹ ਬਾਊਲਸ ਬਣ ਜਾਂਦੇ ਇੱਥੇ ਅੱਖਾਂ ਦੇ ਨੀਚੇ, ਤੇ ਸਕਿਨ ਜਿਹੜੀ ਹੈ ਡਰਾਈ ਹੋਏਗੀ।
ਡਰਾਈ ਹੋਏਗੀ।
ਜਿਹੜੇ ਬੰਦੇ ਦੀ ਸਕਿਨ ਡਰਾਈ ਹੋਣੀ ਸ਼ੁਰੂ ਹੋ ਗਈ ਹੈ, ਉਹ ਇਹ ਸਮਝ ਲੈ ਕਿ ਉਹਦਾ ਕੋਲੇਸਟ੍ਰੋਲ ਹਾਈ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਬਾਡੀ 'ਚ ਪਾਣੀ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ।
ਠੀਕ ਹੈ,
ਦੂਸਰਾ, ਭਾਰ ਵਧਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਭੁੱਖ ਬਿਲਕੁਲ ਖਤਮ ਹੋਣੀ ਸ਼ੁਰੂ ਹੋ ਜਾਏਗੀ ਤੁਹਾਡੇ ਸਰੀਰ ਦੇ ਵਿੱਚ, ਹਾਂ, ਕੁਛ ਦਿਨਾਂ ਬਾਅਦ ਜਾਂ ਕੁਛ ਮਹੀਨਿਆਂ ਬਾਅਦ ਓਵਰ ਈਟਿੰਗ ਦੀ ਆਦਤ ਪੈ ਜਾਂਦੀ, ਬੰਦਾ ਲੋੜ ਤੋਂ ਜ਼ਿਆਦਾ ਖਾਣਾ ਖਾ ਲੈਂਦਾ, ਉਹਨੂੰ ਖਾਣਾ ਖਾਣ ਤੋਂ ਬਾਅਦ ਵੀ ਸੰਤੁਸ਼ਟੀ ਨਹੀਂ ਹੁੰਦੀ, ਜੀ, ਉਹਦੇ ਕਰਕੇ ਉਹਦੇ ਸਰੀਰ ਦੇ ਵਿੱਚ ਅਕਸਰ ਹੀ ਤੁਸੀਂ ਕਹਿੰਦੇ ਲੋਕਾਂ ਨੂੰ ਸੁਣਿਆ ਹੋਣਾ, ਮੋਟਾ ਹੋ ਗਿਆ ਹੁਣ ਤਿਆਰ ਹੈ, ਸ਼ੂਗਰ ਆ ਰਹੀ ਹੈ।
ਬਾਅਦ ਚ ਵੱਧ ਜਾਏਗੀ। ਇਨਸੂਲਿਨ ਰੈਜ਼ਿਸਟੈਂਸ ਬਣ ਜਾਂਦੀ।
ਉਹਦਾ ਕਾਰਨ ਹੀ ਇਹ ਬੋਡੀ ਦੇ ਵਿੱਚ ਜਿਹੜੀ ਇਨਸੂਲਿਨ ਹੈ ਉਹਦੀ ਰੈਜ਼ਿਸਟੈਂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਦੂਰੋਂ ਜੇ ਦੇਖ ਕੇ ਆਪਾਂ ਪਛਾਣਨਾ ਹੋਵੇ ਕੋਲੇਸਟ੍ਰੋਲ ਵਾਲੇ ਪੇਸ਼ੈਂਟ ਨੂੰ, ਤੇ ਇਹ ਦੇਖ ਕੇ ਪਛਾਣ ਸਕਦੇ ਕਿ ਉਹਦੀ ਬੋਡੀ ਓਵਰਵੇਟ ਹੈ, ਉਹਦੀ ਸਕਿਨ ਡਰਾਈ ਹੈ, ਉਹਦੇ ਸਕਿਨ ਦਾ ਜਿਹੜਾ ਕਲਰ ਹੈ ਡਾਰਕ ਹੋ ਗਿਆ ਹੈ, ਤੇ ਉਹਦੇ ਗੱਲ ਕਰਨ ਦੇ ਵਿੱਚ ਉਹ ਬਹੁਤ ਕਾਹਲੀ ਨਾਲ ਗੱਲ ਕਰੇਗਾ। ਜੀ।
ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਬਾਕਮਾਲ ਜਾਣਕਾਰੀ ਦਿੱਤੀ ਹੈ। ਕਿ ਤੁਹਾਡੇ ਕੋਲ ਕੁਝ ਰੈਡੀਮੇਡ ਹੈ ਜਿਹਦੇ ਨਾਲ ਕੋਲੇਸਟ੍ਰੋਲ ਨੂੰ ਠੀਕ ਕੀਤਾ ਜਾ ਸਕਦਾ?
ਕੁਲਵੰਤ ਜੀ, ਇਹੀ ਸਾਰੀਆਂ ਚੀਜ਼ਾਂ ਦਾ ਅਸੀਂ ਕੰਬੀਨੇਸ਼ਨ ਬਣਾ ਕੇ ਲਿਪੋ ਵਟੀ ਦੇ ਨਾਂ ਤੇ ਅਸੀਂ ਇੱਕ ਪ੍ਰੋਡਕਟ ਲਿਆਂਦਾ। ਸੋ ਉਹ ਅਸੀਂ ਵਰਲਡ ਵਾਈਡ ਅਸੀਂ ਸਪਲਾਈ ਕਰਦੇ ਹਾਂ। ਜਿਹੜੇ ਦਰਸ਼ਕ ਲੈਣਾ ਚਾਹਣ ਉਹ ਆਨਲਾਈਨ ਮੰਗਾ ਸਕਦੇ ਆ ਸਾਡੇ ਸੈਂਟਰ ਤੇ ਫੋਨ ਕਰਕੇ। ਜੀ।
ਗੁੱਡ, ਬਹੁਤ ਬਹੁਤ ਧੰਨਵਾਦ ਜੀ। ਹੁਣ ਤੁਸੀਂ ਜਾਣਕਾਰੀ ਤਾਂ ਦੇਤੀ, ਲਾਲਚ ਵੀ ਆ ਗਿਆ ਲੋਕਾਂ ਨੂੰ ਦੇਖ ਕੇ, ਤੇ ਮੰਗਾਉਣ ਕਿੱਥੋਂ ਤੇ ਕਿਹੜੇ ਦਿਨ ਚ ਕਿੱਥੇ ਕਿਹੜੀ ਜਗ੍ਹਾ ਤੇ ਤੁਸੀਂ ਮਿਲਦੇ ਹੈਗੇ ਹੋ, ਨੰਬਰ ਵੀ ਦੇ ਦਿਓ।
ਜੀ, ਕੁਲਵੰਤ ਜੀ, ਆਪਣੇ 3 ਸੈਂਟਰ ਨੇ ਪੰਜਾਬ ਦੇ ਵਿੱਚ। ਪਹਿਲਾ ਸੈਂਟਰ ਮਲੋਟ ਦੇ ਵਿੱਚ ਹੈ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ 3 ਦਿਨ ਮੈਂ ਮਲੋਟ ਬੈਠਦਾ। ਵੀਰਵਾਰ ਪਟਿਆਲੇ ਤੇ ਸ਼ੁੱਕਰ ਸ਼ਨੀ 2 ਦਿਨ ਜਿਹੜਾ ਮੋਹਾਲੀ ਸੈਕਟਰ 70 ਵਿਖੇ ਬੈਠਦਾ ਜੀ।
ਤੇ ਨੰਬਰ?
ਹਾਂ, ਮੇਰੇ 2 ਨੰਬਰ ਨੇ ਜੀ। ਪਹਿਲਾ ਨੰਬਰ 9814476221, ਦੂਸਰਾ ਨੰਬਰ 911 555 0911, 9814176221, 9115550 911। ਇਹਨਾਂ ਦੋਵਾਂ ਨੰਬਰਾਂ 'ਤੇ ਤੁਸੀਂ ਆਨਲਾਈਨ ਜਿਹੜੇ ਆਰਡਰ ਕਰਕੇ ਘਰ ਬੈਠੇ ਵੀ ਇਹ ਚੀਜ਼ ਮੰਗਵਾ ਸਕਦੇ ਹੋ। ਜੀ, ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ, ਸੋ ਦਰਸ਼ਕਾਂ ਨੂੰ ਬੇਨਤੀ ਹੈ ਜੀ ਕਿ ਫਟਾਫਟ ਫੋਨ ਚੱਕੋ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਵੀਡੀਓ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਤੱਕ ਜ਼ਰੂਰ ਪਹੁੰਚੇਗੀ, ਕੋਈ ਨਾ ਕੋਈ ਖੋਲ੍ਹ ਕੇ ਜ਼ਰੂਰ ਵੇਖੇਗਾ। ਤੇ ਕੋਲੇਸਟ੍ਰੋਲ ਅੱਜ ਕੱਲ੍ਹ ਲਗਭਗ ਸਾਰਿਆਂ ਦੇ ਵਧੇ ਹੋਣਗੇ, ਲਗਭਗ ਹਰ ਦੂਜੇ ਚੌਥੇ ਬੰਦੇ ਦਾ ਕੋਲੇਸਟ੍ਰੋਲ ਵੱਧ ਜਾਂਦਾ ਹੈ। ਬਲੋਕੇਜਿਸ ਅੱਜ ਕੱਲ੍ਹ ਜਿਹੜੀ ਹੈ ਇੱਕ ਡਾਕਟਰ ਉਸ ਨੂੰ ਇੱਕ ਅਜੀਬ ਤਰੀਕੇ ਨਾਲ ਪੇਸ਼ ਕਰਦੇ ਨੇ ਵੀ ਤੁਹਾਨੂੰ ਸਟੰਟ ਪਾਉਣਾ ਪੈ ਜਾਏਗਾ, ਇਹ ਉਹ ਕਰਨਾ ਪੜੇਗਾ। ਹਾਰਟ ਦੀਆਂ ਪ੍ਰੋਬਲਮ ਅੱਜ ਕੱਲ੍ਹ ਹਰ ਦੂਜੇ ਚੌਥੇ ਬੰਦੇ ਨੂੰ ਹੋ ਰਹੀਆਂ, ਤੇ ਜੇਕਰ ਆਪਾਂ ਇੱਕ ਸਿੰਪਲ ਤਰੀਕੇ ਦੇ ਨਾਲ ਜਿਹੜਾ 7 ਦਿਨਾਂ ਦੇ ਵਿੱਚ 7 ਜੜੀਆਂ ਬੂਟੀਆਂ ਦਾ ਇਸਤੇਮਾਲ ਅਸੀਂ ਰੋਜ਼ ਵੱਖ ਵੱਖਰੇ ਤਰੀਕੇ ਨਾਲ ਪਾਣੀ 'ਚ ਪਾ ਕੇ ਅਸੀਂ ਉਸ ਨੂੰ ਸਿਰਫ ਪੀਣਾ ਹੈਗਾ, ਤੇ ਜੇ ਉਹ ਪੀਂਦੇ ਹਾਂ ਤੇ ਆਪਣਾ ਕੋਲੈਸਟਰੋਲ ਜੇ ਘਟਦਾ ਤਾਂ ਫਿਰ ਮਹਿੰਗੇ ਇਲਾਜਾਂ ਤੋਂ ਵੀ ਬਚਾ ਸਕਦੇ ਹਾਂ, ਕਿਸੇ ਦੀ ਜ਼ਿੰਦਗੀ ਵੀ ਬਚਾ ਸਕਦੇ ਹਾਂ, ਕਿਸੇ ਦੇ ਘਰ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਹਾਂ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ ਨਿਊਜ਼ ਏਸ਼ੀਆ ਪੰਜਾਬੀ ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।